P N O podcast ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ ਤੇ ਮੈਂ sukhnaib singh sidhu। ਦੋਸਤੋ, ਇੱਕ ਤਾਂ ਪਹਿਲੀ ਗੱਲ ਕਿ ਲੰਗੇ ਡੰਗ ਵਾਲਾ ਕੰਮ ਆ, ਹਜੇ ਕੋਈ ਟਾਈਮਿੰਗ ਆਪਾਂ ਸੈੱਟ ਨਹੀਂ ਕੀਤੀ Podcast ਦੀ, ਇਸ ਕਰਕੇ ਇੱਕ ਦੋ ਦਿਨਾਂ ਦੇ ਵਿੱਚ ਹੀ ਪ੍ਰੋਪਰ ਪੋਡਕਾਸਟਿੰਗ ਦਾ ਟਾਈਮ ਸੈੱਟ ਕਰ ਦਿਆਂਗੇ। ਹਫ਼ਤੇ 'ਚ ਇੱਕ ਜਾਂ ਦੋ ਦਿਨ ਆਪਾਂ ਜ਼ਰੂਰ ਖਾਸ ਵਿਸ਼ੇ ਲੈ ਕੇ ਉਹ 'ਤੇ ਸਿੱਧੀ ਗੱਲ ਕਰਿਆ ਕਰਾਂਗੇ। ਤੇ ਅੱਜ ਕਿਉਂਕਿ ਵੈਸੇ ਮੈਂ ਸੋਚਦਾ ਸੀ ਐਤਵਾਰ ਨੂੰ ਕਰਿਆ ਕਰਾਂ, ਪਰ ਐਤਵਾਰ ਨੂੰ ਲੱਗਦਾ ਕਿ ਮੇਰੇ ਵੀ ਰੁਝੇਵੇਂ ਹੋ ਗਏ ਤੇ ਤੁਹਾਡੇ ਵੀ ਹੋ ਸਕਦੇ। ਆਪਾਂ ਅੱਜ ਗੱਲ ਸ਼ੁਰੂ ਕਰ ਦਿਆਂਗੇ ਕਿ ਜਿਹੜੀ ਗੱਲ ਹੋਣੀ ਚਾਹੀਦੀ ਹੈ ਜਾਂ ਜਿਹੜੇ ਅਹਿਮ ਮੁੱਦੇ ਨੇ ਸਾਡੇ, ਉਹ ਵਿਚਾਰਨ ਦੀ ਕੀ ਲੋੜ ਹੈ ਕਿ ਪੰਜਾਬੀ ਖਤਰਿਆਂ ਨਾਲ ਕਿਉਂ ਖੇਡਦੇ ਨੇ। ਸੋ ਇਹ ਅੱਜ ਦੇ ਮੇਰੇ Podcast ਦੀ ਸ਼ੁਰੂਆਤ ਹੈ। ਤੁਹਾਨੂੰ ਚੰਗੀ ਲੱਗੀ ਤੇ ਗੱਲ ਨੂੰ ਅੱਗੇ ਸ਼ੇਅਰ ਕਰਿਓ, ਨਹੀਂ ਤਾਂ ਅਗਲੀ ਗੱਲ ਆਪਾਂ ਨਾਲ ਨਾਲ ਕਰਾਂਗੇ। ਪਰ ਪਹਿਲਾਂ ਇੱਕ ਵੀਡੀਓ ਕਲਿੱਪ ਦਿਖਾ ਦਈਏ ਜਿਹੜਾ ਕੱਲ੍ਹ ਦਾ ਸਭ ਦੇ ਸਾਹਮਣੇ ਘੁੰਮਦਾ ਤੇ ਜਿਹਦੇ ਤੇ ਧਿਆਨ ਦੇਣ ਦੀ ਲੋੜ ਵੀ ਹੈ। ਉਹ ਇਹ ਹੈ, ਗੱਲ ਕਰਦੇ ਹਾਂ ਕਿ ਇਹ ਇੱਕ ਘਟਨਾ ਹੈ ਜਿਹੜੀ ਕੱਲ੍ਹ ਵਾਪਰੀ ਹੈ ਔਰ ਇਸ ਘਟਨਾ ਦਾ ਸੰਬੰਧ ਹੈ ਜਿਹੜਾ ਉਹ ਪੰਜਾਬ ਦੇ ਨਾਲ ਹੈ, ਕਪੂਰਥਲਾ ਦੇ ਨਾਲ ਹੈ। ਕਪੂਰਥਲਾ ਜਲੰਧਰ ਦੇ ਕੋਲ ਹੈ ਤੇ ਜਲੰਧਰ ਦੇ ਨੇੜੇ ਹੀ ਇੱਕ ਪਿੰਡ ਹੈ ਡੁਮੇਲੀ, ਉੱਥੇ ਇੱਕ ਖੇਡ ਮੇਲਾ ਕਰਾਇਆ ਜਾ ਰਿਹਾ ਸੀ, ਟਰੈਕਟਰਾਂ ਦੀਆਂ ਰੇਸਾਂ ਲਾਈਆਂ ਜਾ ਰਹੀਆਂ ਸੀ ਤੇ ਰੇਸਾਂ ਦੇ ਵਿੱਚ ਇੱਕ ਟਰੈਕਟਰ ਡਰਾਈਵਰ ਦਾ ਧਿਆਨ ਕਿਵੇਂ ਭਟਕਿਆ ਜਾਂ ਬੇਕਾਬੂ ਹੋਇਆ, ਉਹ ਲੋਕਾਂ ਤੇ ਚੜ੍ਹ ਗਿਆ। ਤਿੰਨ ਤੋਂ ਵੱਧ ਪੰਜ ਵਿਅਕਤੀ ਉਹ 'ਚ ਜ਼ਖਮੀ ਹੋ ਗਏ। ਹੁਣ ਇਹਦੇ ਤੇ ਕਿੰਤੂ ਪਰੰਤੂ ਹੈ ਜਿਹੜੇ ਨਾਲ ਦੀ ਨਾਲ ਚੱਲਦੇ ਆ, ਤੇ ਮੈਂ ਆਪਦੇ ਤਰੀਕੇ ਨਾਲ ਗੱਲ ਕਰਦਾ। ਤੁਹਾਨੂੰ ਜੇ ਚੰਗੀ ਲੱਗੀ ਤਾਂ ਵੀ ਠੀਕ ਹੈ, ਜੇ ਮਾੜੀ ਲੱਗੀ ਜਾਂ ਤੁਹਾਨੂੰ ਐਂ ਲੱਗਦਾ ਕਿ ਆਹ ਵਿਚਾਰ ਇਹ ਅਸੀਂ ਇਹਦੇ ਨਾਲ ਸਹਿਮਤ ਨਹੀਂ, ਤਾਂ ਉਹਨਾਂ ਦਾ ਵੀ ਸਵਾਗਤ ਹੈ। ਤੁਸੀਂ ਚੱਲਦੇ ਪ੍ਰੋਗਰਾਮ 'ਚ ਮੇਰੇ ਨਾਲ ਜੁੜਨਾ ਚਾਹੋ ਤਾਂ ਮੈਂ ਸਕਰੀਨ ਤੇ ਨੰਬਰ ਦੇਣ ਲੱਗਿਆ। ਇਹ ਨੰਬਰ ਦੇ ਰਾਹੀਂ ਤੁਸੀਂ WhatsApp ਕਾਲ ਕਰ ਲਓ ਦੁਨੀਆ 'ਚ ਜਿੱਥੇ ਵੀ ਬੈਠੇ ਹੋ, ਤੇ ਆਪਾਂ ਇਹ ਨੰਬਰ ਦੇ ਜ਼ਰੀਏ ਇੱਕ ਦੂਜੇ ਨਾਲ ਜੁੜ ਜਾਂਗੇ, ਕਿਉਂਕਿ ਫਿਰ ਤੁਹਾਨੂੰ ਲੱਗੂਗਾ ਕਿ ਜੇ ਗੱਲ ਕਰਨੀ ਹੈ ਤੇ ਸਿੱਧੀ ਗੱਲ ਵੀ ਹੋ ਸਕਦੀ ਹੈ। nine four one seven five two five seven six two, ਚੁਰਾਨਵੇਂ ਇੱਕ ਸੌ ਪਝੱਤਰ ਪੱਚੀ ਸੱਤ ਬਾਹਠ ਇਹ ਨੰਬਰ ਹੈ ਲਾਈਵ ਦਾ। ਜੇ ਤੁਸੀਂ ਲਾਈਵ Podcast ਦਾ ਹਿੱਸਾ ਬਣਨਾ ਚਾਹੁੰਦੇ ਹੋ ਜਿਹੜੇ ਵਿਸ਼ੇ ਤੇ ਮੈਂ ਗੱਲ ਕਰਦਾ, ਤਾਂ ਫਿਰ ਇਸ ਪ੍ਰੋਗਰਾਮ ਦੌਰਾਨ ਅਸੀਂ ਜੁੜ ਸਕਦੇ ਹਾਂ। ਕਾਰਨ ਕੀ ਹੈ ਕਿ ਜਿਹੜੀਆਂ ਕੁਝ ਕੁ ਘਟਨਾਵਾਂ ਮੈਂ ਉਹਨਾਂ ਤੇ ਗੱਲ ਕਰਨੀ ਹੈ ਤੇ ਉਹਨਾਂ ਦੇ ਵਿੱਚੋਂ ਜਿਹੜੀ ਅਹਿਮ ਘਟਨਾ ਹੈ ਉਹ ਕੱਲ੍ਹ ਵਾਪਰੀ ਹੈ। ਸਾਡੇ ਸਾਹਮਣੇ ਲਗਾਤਾਰ ਵਾਪਰਦੀ ਹੈ ਕਿ ਪੰਜਾਬੀ ਖਤਰਿਆਂ ਨਾਲ ਖੇਡਦੇ ਕਿਉਂ ਹੈ। ਕੁਝ ਦਿਨ ਪਹਿਲਾਂ ਵੀ ਇਹੋ ਜਿਹੀਆਂ ਖਬਰਾਂ ਆਈਆਂ ਸੀ ਤੇ ਪਿਛਲੇ ਸਾਲ ਵੀ ਆਈਆਂ ਸੀ। ਇੱਧਰੋਂ ਫਤਿਹਗੜ੍ਹ ਚੂੜੀਆਂ ਦੇ ਨੇੜੇ ਦਾ ਇੱਕ ਨੌਜਵਾਨ ਟਰੈਕਟਰ ਦੇ ਸਟੰਟ ਕਰਦਾ ਸੀ, ਉਹ ਟਰੈਕਟਰ ਨੂੰ ਜਦੋਂ ਪੂਰੇ ਆਪਦੇ ਜੋਸ਼ੋ ਖਰੋਸ਼ ਦੇ ਨਾਲ ਭਜਾਉਂਦਾ ਸੀ, ਉਹਨੂੰ ਖੜਾ ਕਰਦਾ ਸੀ ਟਰੈਕਟਰ ਨੂੰ, ਤੇ ਉਹ ਫਿਰ ਮਗਰਲੇ ਟਾਇਰਾਂ ਤੇ ਖੜਾ ਕਰਕੇ ਆਪ ਉੱਤਰ ਵੀ ਜਾਂਦਾ ਸੀ, ਪਰ ਉਹ ਲਪੇਟ 'ਚ ਆ ਗਿਆ ਸੀ, ਉਹਦੀ ਜਾਨ ਚਲੀ ਗਈ। ਉਦੋਂ ਸਾਡੇ ਵਰਗਿਆਂ ਨੇ ਇਹ ਗੱਲ ਆਖੀ ਕਿ ਇਹ ਗਲਤ ਗੱਲ ਹੈ। ਬਥੇਰੇ ਲੋਕਾਂ ਨੇ ਆਖਿਆ ਕਿ ਮਰਦ ਖੇਡਦੇ ਖਤਰਿਆਂ ਨਾਲ। ਜਿਹੜਾ ਨੇ ਆਖਿਆ ਸੀ ਉਹਨਾਂ ਚੋਂ ਖਤਰਿਆਂ ਨਾਲ ਖੇਡਣ ਵਾਲਾ ਕੋਈ ਨਹੀਂ, ਤੇ ਜਿਹੜੇ ਖੇਡਦੇ ਆ ਉਹ ਸਾਡੀ ਸੁਣਨ ਵਾਲੇ ਕੋਈ ਨਹੀਂ, ਇਹ ਵੀ ਗੱਲ ਹੈ। ਪਰ ਅਸੀਂ ਕਿਹਨੂੰ ਸੁਣਾਉਣੀ ਹੈ? ਉਹਨਾਂ ਲੋਕਾਂ ਨੂੰ, ਉਹਨਾਂ ਮਾਪਿਆਂ ਨੂੰ ਕਿ ਤੁਸੀਂ ਆਪਦੇ ਧੀਆਂ ਪੁੱਤਾਂ ਨੂੰ ਥੋੜ੍ਹਾ ਜਿਹਾ ਸਮਝਾ ਦਿਓ। ਇਹ ਤਾਂ ਗੱਲ ਨਹੀਂ ਕਿ ਪੰਜਾਬੀ ਖਤਰਿਆਂ ਨਾਲ ਨਹੀਂ ਖੇਡਦੇ ਔਰ ਖੇਡਣਾ ਬੰਦ ਕਰ ਦੇਣ, ਇਹ ਵੀ ਗੱਲ ਨਹੀਂ ਹੋਣੀ ਚਾਹੀਦੀ। ਹੋਣੀ ਚਾਹੀਦੀ ਹੈ ਕਿ ਖਤਰਿਆਂ ਨਾਲ ਖੇਡੋ, ਪਰ ਰੇਸਾਂ ਦੇ ਵਿੱਚ ਤੁਸੀਂ ਉਹ ਭੀੜ ਨੂੰ ਦੇਖਣ ਜਾਂਦੇ ਹੋ ਜਾਂ ਭੀੜ ਦਾ ਹਿੱਸਾ ਬਣਦੇ ਹੋ, ਉਹ ਉਹ ਕੋਈ ਬਹੁਤੀ ਸਿਆਣਪ ਵਾਲੀ ਗੱਲ ਨਹੀਂ। ਘਟਨਾਵਾਂ ਹੁੰਦੀਆਂ ਨੇ, ਦੁਰਘਟਨਾਵਾਂ ਵੀ ਹੁੰਦੀਆਂ, ਚੰਗਾ ਚਾਹੁੰਦੇ ਮਾੜਾ ਵੀ ਹੋ ਜਾਂਦਾ, ਮਾੜਾ ਕਰਦੇ ਕਰਦੇ ਕਈ ਵਾਰੀ ਚੰਗਾ ਵੀ ਹੋ ਜਾਂਦਾ। ਕੱਲ੍ਹ ਮੈਂ ਇੱਕ ਇਹੋ ਜਿਹੇ ਸੱਜਣ ਕੋਲੇ ਬੈਠਾ ਸੀ, ਉਹ ਕਹਿੰਦੇ ਜੀ ਅਸੀਂ ਸਾਰੀ ਉਮਰ ਦੁਸ਼ਮਣ ਨੂੰ ਮਾਰਨ ਦੇ ਵਾਸਤੇ ਹਥਿਆਰ ਚੱਕ ਕੇ ਤੁਰਦੇ ਫਿਰਦੇ ਰਹੇ ਔਰ ਬਹੁਤ ਵਾਰ ਬਹੁਤ ਸਾਰੀਆਂ ਗੋਲੀਆਂ ਉਹਨਾਂ ਤੇ ਚੱਲੀਆਂ ਵੀ, ਆਪਦੇ ਦੁਸ਼ਮਣ ਤੇ। ਉਹ ਦੱਸਦੇ ਆ ਇੰਨੀਆਂ ਕੁ ਚਲਾਈਆਂ ਕਿ ਇੱਕ ਦਿਨ ਕਹਿੰਦੇ ਲਗਭਗ ਅਠਾਰਾਂ ਫਾਇਰ ਅਸੀਂ ਕੀਤੇ ਤੇ ਸਾਨੂੰ ਇਹ ਵੀ ਲੱਗਿਆ ਕਿ ਕੰਮ ਤਮਾਮ ਕਰਤਾ ਤੇ ਅਸੀਂ ਪੰਜਾਬ ਛੱਡ ਕੇ ਭੱਜ ਵੀ ਗਏ। ਪਰ ਜਦੋਂ ਵਾਪਸ ਆਏ, ਜਿਹੜੇ ਸੱਜਣ ਨੇ ਮੈਨੂੰ ਦੱਸਿਆ, ਉਹ ਪੜ੍ਹ ਰਿਹਾ ਸੀ ਉਦੋਂ, ਬੀਏ ਕੰਪਲੀਟ ਨਹੀਂ ਸੀਗੀ, ਤੇ ਉਹ ਕਹਿੰਦਾ ਫਿਰ ਮੇਰੇ ਮਨ ਦੇ ਵਿੱਚ ਵਾਪਸ ਮੁੜਦੇ ਦੇ ਇਹ ਆਇਆ, ਕਿਉਂਕਿ ਉਦੋਂ ਟੈਲੀਫੋਨ ਨਹੀਂ ਹੁੰਦੇ ਸੀ ਜਿਹੜੇ ਮੈਂ ਘਟਨਾਕ੍ਰਮ ਦੀ ਗੱਲ ਦੱਸਦਾ, ਕਿ ਵਾਪਸ ਆ ਕੇ ਦਿਮਾਗ 'ਚ ਆਉਂਦੇ ਤੇ ਆਇਆ ਕਿ ਯਾਰ ਨਾ ਮੇਰੇ ਕੋਲੇ ਪੜ੍ਹਾਈ ਹੈ, ਨਾ ਕੋਈ ਹੋਰ ਸਕਿੱਲ ਆ, ਖੇਤੀ ਮੈਥੋਂ ਹੋਣੀ ਨਹੀਂ, ਆ ਖਤਰੇ ਨਾਲ ਪੰਗਾ ਲੈ ਲਿਆ ਸੀ, ਜੇ ਕਤਲ ਹੋ ਜਾਂਦਾ ਤਾਂ ਜੇਲ੍ਹ 'ਚ ਜਾਣਾ ਸੀ। ਤੇ ਉਹ ਘਟਨਾ ਵਾਪਰਦੀ ਹੈ। ਜਿਹੜੀ ਮੈਂ ਗੱਲ ਦੱਸਣੀ ਚਾਹੁੰਦਾ ਕਿ ਜਿਹੜੇ ਵਿਅਕਤੀ ਨੂੰ ਉਹ ਸੱਜਣ ਨੇ ਮਾਰਨਾ ਚਾਹਿਆ ਜਾਂ ਉਹਨਾਂ ਦੇ ਨੇੜਲਿਆਂ ਨੇ, ਸਾਰੀ ਉਮਰ ਉਹ ਉਹਨਾਂ ਤੋਂ ਨਹੀਂ ਮਰਿਆ, ਘਾਤ ਲਾ ਕੇ ਬਹਿੰਦੇ ਰਹੇ, ਬੜਾ ਕੁਛ ਹੋਇਆ। ਔਰ ਇੱਕ ਨਹੀਂ ਬਹੁਤ ਸਾਰੀਆਂ ਘਟਨਾਵਾਂ ਨੇ। ਇਹ ਕੁਦਰਤ ਦਾ ਮੌਕਾ ਮੇਲ ਹੁੰਦਾ ਮੇਰੇ ਮੁਤਾਬਕ। ਤੁਸੀਂ ਇਹਨੂੰ ਕੀ ਸਮਝਦੇ ਹੋ ਪਤਾ ਨਹੀਂ, ਪਰ ਇਹ ਖਤਰਿਆਂ ਦੀ ਗੱਲ ਹੈ ਕਿ ਖਤਰੇ ਤੁਹਾਨੂੰ ਕਿੱਥੇ ਕਿੱਥੇ ਮਿਲਦੇ ਆ ਤੇ ਕਿਵੇਂ ਕਿਵੇਂ ਤੁਸੀਂ ਜ਼ੋਖਮ ਉਠਾਉਣੇ ਹੋ, ਉਹਦੇ ਚੋਂ ਕਿੰਨਾ ਬਚ ਸਕਦੇ ਹੋ, ਕਿੰਨਾ ਫਸ ਸਕਦੇ ਹੋ, ਸਾਡੇ ਹੱਥ ਵੱਸ ਬਹੁਤੇ ਵਾਰੀ ਨਹੀਂ ਹੁੰਦਾ, ਪਰ ਬਹੁਤੇ ਵਾਰੀ ਹੁੰਦਾ। ਖੇਤੀ ਨਾਲ ਜੁੜੇ ਪਰਿਵਾਰਾਂ ਦੇ ਨਾਲ ਆਪਾਂ ਸੰਬੰਧਿਤ ਹਾਂ ਕਿ ਸਾਡੇ ਵੱਡ ਵਡੇਰਿਆਂ ਨੇ ਰਾਤਾਂ ਨੂੰ ਪਾਣੀ ਲਾਏ, ਬੈਟਰੀਆਂ ਹੁੰਦੀਆਂ ਨਹੀਂ ਸੀ, ਕਹੀ ਮੋਢੇ ਤੇ ਹੁੰਦੀ ਸੀ, ਇੱਕ ਹੱਥ 'ਚ ਗੰਡਾਸਾ ਹੁੰਦਾ ਸੀ। ਗੰਡਾਸਾ ਕਦੇ ਪਾਣੀ ਦੀ ਬਾਰੀ ਦੇ ਪਿੱਛੇ ਜੇ ਕੋਈ ਤੋੜ ਦਿੰਦਾ ਪਾਣੀ ਜਾਂ ਸਮੇਂ ਤੇ ਵਢਾਉਂਦਾ ਨਾ, ਤਾਂ ਉਦੋਂ ਵਾਹੁਣਾ ਪੈ ਜਾਂਦਾ ਸੀ, ਕਤਲ ਹੋ ਜਾਂਦੇ ਸੀ। ਉਹਨੂੰ ਕਿਸੇ ਹੱਦ ਤੱਕ ਤੁਸੀਂ ਸਹੀ ਵੀ ਮੰਨ ਸਕਦੇ ਹੋ ਕਿ ਯਾਰ ਅੱਜ ਤਾਂ ਅਸੀਂ ਗਲਤ ਮੰਨਾਂਗੇ ਉਹਨੂੰ ਕਿ ਯਾਰ ਪਾਣੀ ਪਿੱਛੇ ਹੀ ਬੰਦਾ ਮਾਰਤਾ, ਪਰ ਥੋੜ੍ਹੀ ਦੇਰ ਬਾਅਦ ਇਹ ਲੜਾਈਆਂ ਹੋਣਗੀਆਂ ਪਾਣੀ ਪਿੱਛੇ, ਆਪਾਂ ਨੂੰ ਇਹ ਵੀ ਪਤਾ। ਪਰ ਉਸ ਪਾਣੀ ਦੇ ਪਿੱਛੇ ਬੰਦਾ ਮਾਰਨ ਦਾ ਕਾਰਨ ਇਹ ਹੁੰਦਾ ਸੀ ਕਿ ਉਹਦੀ ਜੇ ਫਸਲ ਹੈ ਉਹਦੀ ਰੌਣੀ ਨਹੀਂ ਹੋਊ, ਉਹਦਾ ਪਰਿਵਾਰ ਹੈ ਉਹ ਭੁੱਖਾ ਮਰ ਜਾਊ। ਤੇ ਜੇ ਕੋਈ ਧੱਕੇ ਦੇ ਨਾਲ ਪਾਣੀ ਵੱਢੂਗਾ ਜਾਂ ਲਾਊਗਾ ਜਾਂ ਨਹੀਂ ਦੇਊਗਾ ਤਾਂ ਫਿਰ ਉਹਦਾ ਜਵਾਬ ਦੇਣਾ ਬਣਦਾ ਸੀ। ਸਾਡੇ ਵਡੇਰਿਆਂ ਨੇ ਇਹ ਵੀ ਆਪਾਂ ਨੂੰ ਪਤਾ ਹੈ ਕਿ ਸੱਪਾਂ ਦੀਆਂ ਸਿਰੀਆਂ ਮਿੱਧੀਆਂ, ਪਾਣੀ ਲਾਏ। ਪਰ ਇਹ ਸੁਭਾਵਿਕ ਹੈ, ਮੈਂ ਖੁਦ ਵੀ ਇੱਕ ਵਾਰ ਪਾਣੀ ਲਾਉਂਦਾ ਸੀ, ਜਮਾਂ ਸੱਪ ਦੇ ਉੱਤੇ ਪੈਰ ਟਿਕ ਗਿਆ ਸੀ। ਦਲੇਰੀ ਵਾਲੀ ਕੋਈ ਗੱਲ ਨਹੀਂ ਸੀ, ਦਿਸਿਆ ਹੀ ਨਹੀਂ ਸੀਗਾ। ਉਹ ਬਾਅਦ ਦੀ ਗੱਲ ਹੈ ਕਿ ਜਦੋਂ ਮੈਨੂੰ ਪਤਾ ਲੱਗਿਆ ਕਿ ਇੱਥੋਂ ਦੀ ਸੱਪ, ਇੱਥੇ ਸੱਪ ਹੈ, ਤੇ ਮੁੜ ਕੇ ਵਾਹਵਾ ਦੇਰ ਲੱਤਾਂ ਕੰਮੀ ਜਾਂਦੀਆਂ ਸੀ ਉੱਥੇ। ਉਦੋਂ ਦੇਰ ਪਹਿਲਾਂ ਪਤਾ ਨਹੀਂ ਸੀ, ਹੁੰਦਾ ਰਿਹਾ ਇਹ। ਇਹ ਖਤਰਿਆਂ ਨਾਲ ਖੇਡਣ ਵਾਲੀ ਗੱਲ ਵੀ ਹੈ, ਮਜਬੂਰੀ ਵੀ ਸੀ। ਅੱਜ ਸਾਡੇ ਨੌਜਵਾਨ ਆ ਜਿਹੜੇ ਖਤਰਿਆਂ ਨਾਲ ਖੇਡਦੇ ਆ, ਔਰ ਦੋ ਗੱਲਾਂ ਦੇ ਉੱਤੇ ਆਪਾਂ ਗੱਲ ਤੋਰ ਲੈਂਦੇ ਹਾਂ। ਇੱਕ ਤਾਂ ਇਹ ਹੈ ਕਿ ਇਹ ਜਿਹੜਾ ਘਟਨਾਕ੍ਰਮ ਹੈ ਕਿ ਬੱਚੇ ਆ ਬੇਸ਼ੱਕ ਖੇਤਾਂ ਵੱਲ ਮੁੜੇ ਆ, ਚੰਗੀ ਗੱਲ ਹੈ, ਥੋੜ੍ਹੇ ਆ ਕਿ ਉਹ ਟਰੈਕਟਰਾਂ ਦੇ ਉੱਤੇ ਵੱਡੇ ਵੱਡੇ ਡੈਕ ਲਾ ਲੈਂਦੇ, ਪਿੱਛੇ ਤਾਂ ਦਿਸਦਾ ਕੁਛ ਨਹੀਂ, ਸ਼ੀਸ਼ੇ ਵਗੈਰਾ ਲਾ ਲੈਂਦੇ ਆ। ਘੜਮਾਸਾ ਜਿਹੜਾ ਖੇਤ ਦੇ ਵਿੱਚ ਪੈਂਦਾ ਨਹੀਂ, ਸੜਕਾਂ ਤੇ ਵੱਧ ਪੈਂਦਾ, ਕਿਉਂਕਿ ਖੇਤਾਂ ਦੇ ਵਿੱਚ ਤਾਂ ਕੰਮ ਹੀ ਬਹੁਤ ਥੋੜ੍ਹਾ ਰਹਿ ਜਾਂਦਾ। ਹੁਣ ਝੋਨਾ ਹੈਗਾ, ਲੋਕ ਕੱਦੂ ਕਰਦੇ ਹੋਣਗੇ, ਕਿੰਨਾ ਕੱਦੂ ਹੈ ਜਿਹੜੇ ਨੌਜਵਾਨ ਕਰਦੇ ਆ। ਅੱਛਾ, ਜੇ ਕੋਈ ਕਰਨ ਵੀ ਲੱਗ ਜਾਂਦਾ ਫਿਰ ਸਾਡੇ ਮੀਡੀਆ ਵਾਲੇ ਮਾਈਕ ਲੈ ਕੇ ਪੜ੍ਹ ਜਾਂ ਖੜ੍ਹ ਜਾਂਦੇ ਆ, ਬੀ ਏ ਕੀਤੀ ਆ ਮੁੰਡੇ ਨੇ, ਲਾ ਰਿਹਾ ਝੋਨਾ, ਐਮ ਏ ਕੀਤੀ ਆ ਕੁੜੀ ਨੇ, ਦਿਹਾੜੀ ਕਰਨ ਲਈ ਮਜਬੂਰ ਹੈ। ਮਤਲਬ ਜੇ ਨੌਕਰੀ ਨਹੀਂ ਮਿਲੀ ਤਾਂ ਕੀ ਦਿਹਾੜੀ ਨਹੀਂ ਕਰਨੀ ਚਾਹੀਦੀ? ਜਾਂ ਜੇ ਕੋਈ ਬੰਦਾ ਖੇਤੀ ਕਰਦਾ ਹੈ ਤੇ ਫਿਰ ਉਹਨੂੰ ਖੇਤੀ ਨਹੀਂ ਕਰਨੀ ਚਾਹੀਦੀ ਜੇ ਉਹਦੇ ਕੋਲ ਜ਼ਮੀਨ ਹੈਗੀ ਹੈ? ਜੇ ਕੋਈ ਨੌਕਰੀ ਵੀ ਨਹੀਂ, ਜੇ ਨੌਕਰੀ ਵੀ ਹੈਗੀ ਹੈ, ਜ਼ਮੀਨ ਵੀ ਹੈਗੀ ਹੈ, ਪੜ੍ਹਿਆ ਤਾਂ ਹੋਊਗਾ ਹੀ, ਨੌਕਰੀ ਹੋਊਗੀ, ਫਿਰ ਵੀ ਖੇਤੀ ਕਰਦਾ, ਫਿਰ ਕਿਉਂ ਨਹੀਂ ਅਸੀਂ ਉਹਨੂੰ ਐਪਰੀਸ਼ੀਏਟ ਕਰਦੇ? ਮਤਲਬ ਸਾਡਾ ਇੱਕ ਹੋਰ ਸਿਸਟਮ ਵੀ ਚੱਲ ਪਿਆ। ਇਹ ਖਤਰੇ ਜਿਹੜੇ ਆ ਮੈਂ ਉਹਨਾਂ ਤੇ ਹੀ ਅੱਜ ਗੱਲ ਫੋਕਸ ਰੱਖੂੰਗਾ। ਗੱਲ ਥੋੜ੍ਹੀ ਜਿਹੀ ਆਸੇ ਪਾਸੇ ਜਾਂਦੀ ਲੱਗਦੀ ਹੋਈ ਤਾਂ ਤੁਸੀਂ ਮੈਨੂੰ ਦੱਸ ਦਿਓ। ਤੇ ਕਾਰਨ ਜਿਹੜੇ ਸਪਸ਼ਟ ਨੇ ਕਿ ਕੁਛ ਕੁ ਚੀਜ਼ਾਂ, ਕੁਛ ਕੁ ਖਤਰੇ ਸਾਡੇ ਨਾਲ ਮੁੱਢ ਕਦੀਮੋਂ ਚੱਲਦੇ ਆ। ਉਹ ਕਹਿੰਦੇ ਆ ਜੱਟ ਦਾ ਡਾਂਗ ਤੇ ਡੇਰਾ ਹੁੰਦਾ, ਬਿਲਕੁਲ ਹੁੰਦਾ, ਪਰ ਹਰ ਵੇਲੇ ਡਾਂਗ ਨਹੀਂ ਚੱਕਣੀ ਪੈਂਦੀ, ਕਦੇ ਕਦੇ ਸੂਝਵਾਨੀ ਦੇ ਨਾਲ ਫੈਸਲੇ ਵਧੀਆ ਚੱਕਣੇ ਪੈਂਦੇ। ਕੱਲ੍ਹ ਉਹ ਘਟਨਾਕ੍ਰਮ ਵਾਪਰਦਾ ਡੁਮੇਲੀ ਦੇ ਵਿੱਚ, ਟਰੈਕਟਰ ਲੋਕਾਂ ਤੇ ਚੜ੍ਹ ਜਾਂਦਾ, ਜ਼ਖਮੀ ਹੋ ਜਾਂਦੇ ਆ ਕੁਛ ਲੋਕ। ਪਰ ਇਹਨੂੰ ਹਰ ਬੰਦੇ ਨੇ ਆਪਣੇ ਤਰੀਕੇ ਨਾਲ ਦੇਖਣਾ ਤੇ ਆਪਣੇ ਤਰੀਕੇ ਨਾਲ ਇਹਦਾ ਐਨਾਲਿਸਿਸ ਕਰਨਾ। ਜਿਵੇਂ ਮੈਂ ਆ, ਮੈਂ ਇਸ ਗੱਲ ਦੇ ਵਿਰੁੱਧ ਹਾਂ ਕਿ ਯਾਰ ਟਰੈਕਟਰ ਤੁਹਾਨੂੰ ਖੇਤੀ ਦੇ ਸੰਦ ਨੇ, ਤੁਸੀਂ ਉੱਥੇ ਇਹਨਾਂ ਨੂੰ ਕਰੋ, ਉੱਥੇ ਬਾਹੋ, ਸਿੱਟੋ ਚੰਗਾ, ਲਾ ਦਿਓ ਸਕੰਜਾ ਜੜ੍ਹਾਂ ਤੱਕ ਜੇ ਡੂੰਘਾ ਵਾਹੁਣਾ। ਤੇ ਆਹ ਭਜਾਉਣ ਵਾਲਾ ਜਾਂ ਹੋਰ ਕੰਮ ਹੈ, ਇਹ ਇਸ ਪਾਸੇ ਕਾਹਨੂੰ ਤੋਰਦੇ ਹੋ? ਇਹਦਾ ਵੀ ਨੁਕਸਾਨ ਹੋ ਜੂ, ਦੂਜੇ ਦਾ ਵੀ ਹੋ ਜਾਂਦਾ। ਆਪਾਂ ਨੂੰ ਪਤਾ ਹੀ ਆ ਮਸ਼ੀਨਰੀ ਦੇ ਨਾਲ ਸੇਫਟੀ ਸਾਡੇ ਕੋਲੇ ਹੁੰਦੀ ਕੋਈ ਨਹੀਂ। ਇਹ ਇਹ ਘਟਨਾਵਾਂ ਇੱਕ ਨਹੀਂ, ਬਹੁਤ ਸਾਰੀਆਂ ਸਾਡੇ ਸਾਹਮਣੇ ਆਉਂਦੀਆਂ, ਕਈ ਵਾਰ ਕਈ ਘਟਨਾਵਾਂ ਦੇ ਵਿੱਚ ਇਹ ਵਾਪਰਦਾ। ਦੂਜਾ ਸਾਡੇ ਗਾਇਕ ਹੈਗੇ, ਉਹ ਵੀ ਹੈਗੇ ਟੋਚਨਾਂ ਦਾ ਜੱਟ ਨੇ ਸ਼ੌਕੀਨ ਮੁੱਢ ਤੋਂ, ਸੋ ਜਾਂ ਇੱਕ ਟੋਚਨ ਵਾਲੇ ਹੋਰ ਵੀ ਗੀਤ ਹੈਗੇ, ਉਹ ਟੋਚਨ ਪਾਉਣ ਵਾਲੇ ਮੁਕਾਬਲੇ ਆ ਜਿਹੜੇ, ਉਹਨਾਂ ਨੇ ਸਾਨੂੰ ਦਿੱਤਾ ਕੀ ਹੈ? ਠੀਕ ਹੈ ਕਿ ਕਦੇ ਕਦਾਈ ਕੋਈ ਬੰਦਾ ਟਰੈਕਟਰ ਜਿੱਤ ਜਾਂਦਾ, ਕਈ ਵਾਰੀ ਹਾਰ ਵੀ ਜਾਂਦੇ ਆ। ਉਹ ਜਿੱਤ ਹਾਰ ਤੋਂ ਬਿਨਾਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਉਹ, ਤੇ ਦੂਜੇ ਜਿਹੜੇ ਅਸੀਂ ਤਮਾਸ਼ਬੀਨ ਬਣਦੇ ਹਾਂ, ਜੇ ਅਸੀਂ ਦੇਖਣ ਨਾ ਜਾਈਏ ਉੱਥੇ ਆਊ ਕੌਣ?
ਤਾਮਿਲਨਾਡੂ ਦੇ ਵਿੱਚ ਜਾਂ ਉੱਤਰ ਭਾਰਤ ਦੇ ਵਿੱਚ ਜਲੀਕੱਟੂ ਹੁੰਦੀ ਹੈ, ਉਹ ਖੇਡ ਹੈ, ਉਹਨੂੰ ਉਹਦੇ ਤੇ ਪਹਿਲਾਂ ਪਾਬੰਦੀ ਲਾਤੀ ਸੀ, ਹੁਣ ਸੁਪਰੀਮ ਕੋਰਟ ਨੇ ਉਹ 'ਤੇ ਢਿੱਲ ਦਿੱਤੀ ਹੈ। ਉਹ ਇੱਕ ਰਿੰਗ ਹੁੰਦਾ, ਜਿਵੇਂ ਫਿਲਮਾਂ ਦੇ ਵਿੱਚ ਦੇਖਦੇ ਹਾਂ ਕਿ ਇੱਕ ਰਿੰਗ ਛੱਡਿਆ ਹੁੰਦਾ, ਉਹਦੇ ਵਿੱਚ ਉਹ ਇੱਕ ਜਿਹੜਾ ਜਾਨਵਰ ਆ ਉਹਨੂੰ ਛੱਡ ਦਿੰਦੇ ਆ, ਆਪਣਾ ਉਹ ਝੋਟਾ ਸਾਹਨ, ਸੌਰੀ ਸਾਹਨ ਨੂੰ ਛੱਡ ਦਿੰਦੇ ਆ, ਤੇ ਦੂਜੇ ਪਾਸੇ ਉਹਨੂੰ ਇੱਕ ਜਾਂ ਇੱਕ ਤੋਂ ਵੱਧ ਰੋਕਣ ਵਾਲੇ, ਕਾਬੂ ਕਰਨ ਵਾਲੇ ਬੰਦੇ ਖੜੇ ਹੁੰਦੇ, ਜਿਹਦੇ ਹੱਥ 'ਚ ਲਾਲ ਰੰਗ ਦਾ ਕੱਪੜਾ ਹੁੰਦਾ, ਲਾਲ ਰੰਗ ਦੇਖ ਕੇ ਸਾਹਨ ਭੜਕਦਾ ਤੇ ਉਹ ਉਹਨੂੰ ਰੋਕਣ ਦਾ ਯਤਨ ਕਰਦੇ ਆ ਢੱਠੇ ਨੂੰ। ਤਾਂ ਫਿਰ ਉਹਦੇ 'ਚ ਉਹ ਇੱਕ ਬੰਦਾ ਹੁੰਦਾ ਜਿਹੜਾ ਜ਼ੋਖਮ ਦੇ ਵਿੱਚ ਪਿਆ ਹੁੰਦਾ, ਜਾਂ ਉਹਦੇ ਨਾਲ ਦੇ ਵੀ ਹੁੰਦੇ ਆ। ਕਈ ਵਾਰੀ ਉਹ ਕਾਬੂ ਕਰ ਲੈਂਦਾ, ਕਈ ਵਾਰੀ ਉਹ ਜ਼ਖਮੀ ਵੀ ਹੋ ਜਾਂਦਾ, ਮੌਤ ਵੀ ਹੋਣ ਦੇ ਚਾਂਸ ਹੁੰਦੇ ਆ। ਪਰ ਉੱਥੇ ਜਿਹੜੇ ਦੇਖਣ ਵਾਲੇ ਲੋਕ ਹੁੰਦੇ ਉਹ ਤਾਹਾਂ ਖੜੇ ਹੁੰਦੇ, ਸੁਰੱਖਿਅਤ ਹੁੰਦੇ ਆ, ਉਹਨਾਂ ਦਾ ਨੁਕਸਾਨ ਨਹੀਂ ਹੁੰਦਾ। ਸਾਡੇ ਕੀ ਹੁੰਦਾ ਕਿ ਚਾਹੇ ਟਰੈਕਟਰਾਂ ਵਾਲਾ ਕੰਮ ਹੈ ਜਾਂ ਹੋਰ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਲੋਕ ਉਹਦੀ ਮਾਰ ਚ ਆਉਂਦੇ ਆ ਜਿਹੜੇ ਆਸੇ-ਪਾਸੇ ਖੜੇ ਹੁੰਦੇ ਆ। ਦੂਜਾ ਜਿਹੜੇ ਕਰ ਰਹੇ ਆ ਉਹ ਵੀ ਕਿ ਯਾਰ ਜੇ ਕਰਨ ਨੂੰ ਹੋਰ ਬਥੇਰਾ ਕੁਛ ਹੈ, ਜੇ ਤੁਸੀਂ ਆਪ ਦਾ ਜ਼ੋਰ ਦਿਖਾਓ, ਜਿਹੜੀ ਕਰਨ ਵਾਲੀ ਗੱਲ ਹੈ। ਗੱਤਕਾ ਹੈਗਾ, ਮਰਦਾਮੀ ਖੇਡ ਹੈਗੀ ਜਿਹਨੂੰ ਆਪਾਂ ਕਿਹਾ ਜਾਂਦਾ ਹੈਗਾ, ਉਹਦੀ ਕਦੇ ਲੋੜ ਵੀ ਪੈ ਜਾਂਦੀ ਹੈ, ਉਹੋ ਜਿਹੀਆਂ ਚੀਜ਼ਾਂ ਚਾਹੀਦੀਆਂ, ਉਹ ਖੇਡ ਲਓ, ਹੋਰ ਬਥੇਰਾ ਕੁਛ ਹੈ। ਰੱਸਾਕਸੀ ਹੁੰਦੀ ਸੀ, ਹੁਣ ਕਿੱਥੇ ਹੁੰਦੀ ਹੈ ਰੱਸਾਕਸੀ? ਕਿਤੇ ਦੇਖਿਆ? ਉਹਦੇ ਪਤਾ ਕਿ ਜਿਹਦੇ ਬਿੰਡੀ ਪਾਈ ਹੁੰਦੀ ਸੀ ਜ਼ੋਰ ਉਹਦਾ ਵੀ ਲੱਗਦਾ ਸੀ। ਮੇਰੇ ਵਰਗਾ ਬੰਦਾ ਤਾਂ ਹੁਣ ਉਹ ਰੱਸਾ ਚੱਕ ਕੇ ਗਰਾਊਂਡ 'ਚ ਨਹੀਂ ਲਿਆ ਸਕਦਾ ਜੇ ਕਿਤੇ ਕਿਸੇ ਕਮਰੇ 'ਚ ਰੱਖਿਆ ਹੋਵੇ, ਕਿਉਂਕਿ ਚਾਲੀ ਪੰਜਾਹ ਕਿੱਲੋ ਤੋਂ ਵੱਧ ਉਹਦਾ ਭਾਰ ਹੁੰਦਾ ਸੀ ਰੱਸੇ ਦਾ, ਲਾਸ਼ ਲਾਸ਼ ਖਿੱਚਣੀ ਜਿਹੜੀ ਆਪਾਂ ਕਹਿੰਦੇ ਸੀ, ਉਹਦੇ 'ਚ ਪੱਟਾਂ ਦਾ ਵੀ ਜ਼ੋਰ ਲੱਗਦਾ ਸੀ, ਇਕੱਲੇ ਇਕੱਲੇ ਮਸਲ ਦਾ ਵੀ ਲੱਗਦਾ ਸੀ। ਹੁਣ ਜੇ ਕਦੇ ਗੇਮ ਹੁੰਦੀ ਹੈ, ਮੈਂ ਅਮਰੀਕਾ 'ਚ ਵੀ ਦੇਖਿਆ, ਕੈਨੇਡਾ 'ਚ ਵੀ ਇੱਕ ਦੋ ਟੂਰਨਾਮੈਂਟ, ਰੱਸਾ ਨਾ ਫੜਨਾ ਆਉਂਦਾ ਕਿਸੇ ਨੂੰ, ਨਾ ਉਹਨੂੰ ਕੰਟਰੋਲ ਕਰਨਾ ਆਉਂਦਾ, ਬੰਨਣਾ ਕਿਵੇਂ ਹੈ, ਖਿੱਚਣਾ ਕਿਵੇਂ ਹੈ, ਕਿਉਂਕਿ ਉੱਥੇ ਇਕੱਲੇ ਖਿੱਚਣ ਵਾਲੇ ਦਾ ਜ਼ੋਰ ਨਹੀਂ ਲੱਗਦਾ ਸੀ, ਉੱਥੇ ਦੇਖਣ ਵਾਲੇ ਦਾ ਵੀ ਲੱਗਦਾ ਸੀ। ਕਬੱਡੀ ਵੀ ਇਹੋ ਜਿਹੀ ਖੇਡ ਹੈ। ਪਰ ਆਹ ਜਿਹੜਾ ਲੋਹੇ ਨਾਲ ਮੱਥਾ ਮਾਰਨ ਵਾਲਾ ਕੰਮ ਹੈ, ਇਹਦੇ ਤੇ ਮੈਨੂੰ ਲੱਗਦਾ ਕਿ ਸਾਨੂੰ ਰਲ ਕੇ ਕੁਛ ਨਾ ਕੁਛ ਕਰਨਾ ਪਊਗਾ, ਆਪਣੇ ਤਰੀਕੇ ਨਾਲ ਸਾਨੂੰ ਵਿਰੋਧ ਕਰਨਾ ਪਊ। ਦੂਜੀ ਘਟਨਾ ਜਿਹੜੀ ਹੈ ਜੀ ਉਹ ਵੀ ਧਿਆਨ ਮੰਗਦੀ ਹੈ, ਉਹ ਹੈ ਹਿਮਾਚਲ ਦੇ ਵਿੱਚ। ਹਿਮਾਚਲ ਦੇ ਵਿੱਚ ਕੁਛ ਕੁ ਘਟਨਾਵਾਂ ਹੋਈਆਂ ਔਰ ਮੈਂ ਸਮੇਂ-ਸਮੇਂ ਤੇ ਹਿਮਾਚਲ ਜਾਂਦਾ ਰਹਿੰਦਾ ਗਾ, ਤੁਸੀਂ ਸਾਰੇ ਜਾਂਦੇ ਹੋਵੋਗੇ, ਕਿਉਂਕਿ ਸਾਡੇ ਤਾਂ ਪੈਰ ਚੱਕਰ ਆਈ ਤਾਂ ਮਹੀਨੇ ਬਾਅਦ, ਵੀਹਾਂ ਦਿਨਾਂ ਬਾਅਦ ਜਾਂ ਉਦੋਂ ਵੀ ਵੱਧ ਟਾਈਮ ਲੱਗੇ ਤਾਂ ਫਿਰ ਨਿਕਲ ਜਾਂਦੇ ਹਾਂ। ਸਾਡੇ ਨਾਲ ਕਦੇ ਕੋਈ ਅਣਹੋਣੀ ਨਹੀਂ ਵਾਪਰੀ, ਹੋ ਸਕਦਾ ਵਾਪਰੇ ਵੀ ਨਾ, ਪਰ ਇਹਦਾ ਮਤਲਬ ਇਹ ਨਹੀਂ ਕਿ ਉੱਥੇ ਮਾੜੀਆਂ ਘਟਨਾਵਾਂ ਨਹੀਂ ਹੁੰਦੀਆਂ। ਇਹਦਾ ਇੱਕ ਹੋਰ ਵੀ ਕਾਰਨ ਹੈ ਕਿ ਵਾਪਰਦੀਆਂ ਕਿਉਂ ਆ, ਕਿਉਂਕਿ ਅਸੀਂ ਪੰਜਾਬੀ ਹਾਂ, ਸਾਡੇ 'ਚ ਇੱਕ ਵਹਿਮ ਤਾਂ ਹੈਗਾ ਕਿ ਅਸੀਂ ਦੂਜਿਆਂ ਨਾਲੋਂ ਸੁਪੀਰੀਅਰ ਹਾਂ, ਔਰ ਇਹ ਹਰੇਕ ਬੰਦੇ ਨੂੰ ਹੁੰਦਾ। ਪੰਜਾਬੀਆਂ ਚੋਂ ਵੀ ਗਾਹਾਂ ਕੁਛ ਪੱਗ ਬੰਨ੍ਹਦੇ ਆ, ਉਹਨਾਂ ਨੂੰ ਲੱਗਦਾ ਕਿ ਅਸੀਂ ਆ, ਜਿਹੜੇ ਗਾਹਾਂ ਹੋਰ ਵਧੀਆ ਬੰਨ੍ਹਦੇ ਆ ਜਾਂ ਕਿਸੇ ਹੋਰ ਖਾਸ ਧਿਰ ਨਾਲ ਜੁੜੇ, ਉਹ ਦੂਜਿਆਂ ਨੂੰ ਬੰਦੇ ਨਹੀਂ ਸਮਝਦੇ। ਤੇ ਮਤਲਬ ਹਰੇਕ ਬੰਦੇ ਨੂੰ ਐ ਹੁੰਦਾ ਕਿ ਦੁਨੀਆ ਦਾ ਜੇ ਸਰਬਉੱਤਮ ਹੈ ਤਾਂ ਮੈਂ ਆ, ਤੇ ਉਹ ਮੈਂ ਆ ਜਿਹੜੀ ਉਹ ਲੈ ਬਹਿੰਦੀ ਹੈ। ਇੱਕ ਤਾਂ ਡਲਹੌਜੀ ਦੇ ਵਿੱਚ ਬੀਤੇ ਦਿਨੀ ਜਿਹੜਾ ਘਟਨਾਕ੍ਰਮ ਵਾਪਰਦਾ ਹੈ, ਕਿ ਇੱਕ ਵਿਦੇਸ਼ ਤੋਂ ਆਇਆ ਹੋਇਆ ਸਾਡਾ ਹੀ ਪਰਿਵਾਰ, ਬਾਈ ਨੇ ਵਿਦੇਸ਼ ਦੇ ਵਿੱਚ ਵਿਆਹ ਕਰਾਇਆ ਹੋਇਆ ਸੀ, ਉਹਦੀ ਵਾਈਫ ਸੀ ਨਾਲ, ਉਹ ਉੱਥੇ ਘੁੰਮਣ ਗਏ ਸੀ। ਪਾਰਕਿੰਗ ਠੇਕੇ ਦੇ ਠੇਕੇਦਾਰ ਦੇ ਨਾਲ ਉਹਨਾਂ ਦਾ ਟਕਰਾਅ ਹੁੰਦਾ ਹੈ। ਤਾਂ ਉਸ ਟਕਰਾਅ ਦੇ ਦੌਰਾਨ ਉਹ ਦੱਸਦੇ ਆ ਕਿ ਠੇਕੇਦਾਰ ਨੇ ਲਗਭਗ ਦੋ ਸੌ ਬੰਦਾ ਬੁਲਾ ਲਿਆ ਤੇ ਉਹਨਾਂ ਦੀ ਕੁੱਟਮਾਰ ਹੋਈ। ਇੱਥੇ ਦੋ ਗੱਲਾਂ ਦੀ ਚਰਚਾ ਜਿਹੜੀ ਉਹ ਨਾਲ ਤੁਸੀਂ ਜ਼ਰੂਰ ਸੁਣ ਲਿਓ, ਉਦੋਂ ਬਾਅਦ ਤੁਸੀਂ ਵੀ ਆਪਦਾ ਜੇ ਪੱਖ ਦਿਓ ਤਾਂ ਵਧੀਆ ਲੱਗੂ। ਉਹਦੇ 'ਚ ਬਾਈ ਜੀ ਸਿੱਧੀ ਤੇ ਸਪਸ਼ਟ ਗੱਲ ਹੈ ਕਿ ਜੇ ਅਸੀਂ ਉੱਥੇ ਜਾਂਦੇ ਹਾਂ, ਠੇਕੇਦਾਰ ਨਾਲ ਰੌਲਾ ਕਾਹਦਾ ਪਿਆ ਹੋਊਗਾ? ਪਰਚੀ ਦਾ ਹੀ ਪਿਆ ਹੋਊ ਨਾ, ਜਾਂ ਗੱਡੀ ਖੜਾਉਣ ਦਾ ਹੀ ਪਿਆ ਹੋਊਗਾ। ਉੱਥੇ ਵਿਚਕਾਰਲਾ ਰਾਹ ਕੱਢਿਆ ਜਾ ਸਕਦਾ ਹੁੰਦਾ। ਇੱਕ ਗੱਲ ਸਾਫ਼ ਹੈ ਕਿ ਜਿਹੜੇ ਠੇਕੇਦਾਰ ਹੋ ਗਏ ਜਾਂ ਕਾਰੋਬਾਰੀ ਹੈ, ਜਿਹੜਾ ਤਾਂ ਕਾਰੋਬਾਰੀ ਬੰਦਾ ਉਹ ਛੇਤੀ ਕਿਤੇ ਲੜਦਾ ਨਹੀਂ। ਆਹ ਠੇਕੇ ਠੁਕੇਦਾਰ ਆ ਜਿਹੜੇ, ਇਹਨਾਂ ਦੇ ਥੋੜ੍ਹਾ ਜਿਹਾ ਧੌਣ 'ਚ ਗਿੱਲਾ ਹੁੰਦਾ। ਆਪਣੇ ਵਾਲਿਆਂ ਨੂੰ ਇਹ ਹੁੰਦਾ ਕਿ ਅਸੀਂ ਹੀ ਕੱਢਣਾ। ਗੁਰਦੀਪ ਸਿੰਘ ਜੀ ਸਤਿ ਸ਼੍ਰੀ ਅਕਾਲ, ਬਹੁਤ ਧੰਨਵਾਦ ਜੀ। ਤੇ ਇਹ ਜਿਹੜਾ ਧੌਣ 'ਚ ਕਿੱਲੇ ਵਾਲਾ ਵਹਿਮ ਆ ਉਹ ਫਿਰ ਨਿਕਲ ਜਾਂਦਾ ਹੈ। ਕਈ ਵਾਰੀ ਤਾਂ ਇਹ ਹੈ ਕਿ ਅਸੀਂ ਮੈਦਾਨੀ ਇਲਾਕਿਆਂ ਦੇ ਵਿੱਚ ਬਹੁਤੇ ਵਾਰੀ ਲੜਦੇ ਹਾਂ, ਅਕਸਰ ਹੀ ਸਾਡਾ ਸੁਭਾਅ ਆ ਕਿ ਜੋ ਕੋਈ ਗੱਲ ਹੋਵੇ ਤਾਂ ਵੀ, ਜੇ ਨਾ ਹੋਵੇ ਤਾਂ ਵੀ, ਕਈ ਵਾਰੀ ਤਾਂ ਕਿਸੇ ਦੀ ਲੜਾਈ 'ਚ ਵੀ ਚਲੇ ਜਾਂਦੇ ਹਾਂ। ਉਹ ਉਹ ਘਟਨਾਵਾਂ ਦੇ ਉੱਤੇ ਥੋੜ੍ਹਾ ਜਿਹਾ ਸੋਚਣ ਦੀ ਲੋੜ ਹੈ। ਤੇ ਉੱਥੇ ਹਿਮਾਚਲ ਹੋਵੇ ਜਾਂ ਪਹਾੜੀ ਇਲਾਕਾ ਨਾ ਜਿੱਥੇ, ਉੱਥੇ ਕਹਿੰਦੇ ਜੀ ਲੋਕ ਇਕੱਠੇ ਹੋ ਜਾਂਦੇ ਆ, ਬਿਨਾਂ ਸ਼ੱਕ ਇਕੱਠੇ ਤਾਂ ਇੱਥੇ ਵੀ ਹੋ ਜਾਂਦੇ ਆ ਉੱਥੇ। ਪਰ ਜਿਹੜਾ ਬੰਦਾ ਜਾਂਦਾ ਹੈਗਾ, ਮਤਲਬ ਮੈਂ ਵੀ ਜੇ ਉੱਥੇ ਕਿਸੇ ਨਾਲ ਜਾ ਕੇ ਲੜੂੰਗਾ ਤਾਂ ਮੇਰੇ ਭੱਜਣ ਵਾਸਤੇ ਥਾਂ ਨਹੀਂ ਹੁੰਦਾ। ਐਕਸ਼ਨ ਕਰਕੇ ਤਾਂ ਭੱਜਣਾ ਹੀ ਹੁੰਦਾ ਨਾ ਬਾਅਦ ਤੋਂ ਬਾਅਦ। ਇੱਕ ਗੱਲ ਇਹ ਇਹ ਤਾਂ ਜ਼ਰੂਰ ਧਿਆਨ 'ਚ ਰੱਖਣ ਵਾਲੀ ਹੈ ਕਿ ਇਹ ਤਾਂ ਹੈ ਨਹੀਂ ਕਿ ਤੁਸੀਂ ਉੱਥੇ ਲੜ ਪਏ, ਉਹ ਦੋ ਸੌ ਬੰਦਾ ਤੇ ਤੁਸੀਂ ਪੰਜ ਜਣੇ ਹੋ। ਉਹ ਵੱਖਰੀ ਗੱਲ ਹੈ ਕਿ ਅਸੀਂ ਗੱਲਾਂ ਗੁੱਲਾਂ ਕਰ ਦਿੰਦੇ ਹਾਂ, ਇਕੱਲਾ ਸਿੰਘ ਉਹ ਆ। ਹਾਂ ਠੀਕ ਹੈ ਕਿ ਜਦੋਂ ਕਈ ਵਾਰੀ ਡਾਂਗ ਹੱਥ 'ਚ ਹੁੰਦੀ ਹੈ, ਆਪਣੇ 'ਚ ਜਜ਼ਬਾ ਥੋੜ੍ਹਾ ਜਿਹਾ ਵੱਧ ਹੁੰਦਾ ਹੈਗਾ, ਅਸੀਂ ਐਕਸ਼ਨ ਲੈ ਲੈਂਦੇ ਹਾਂ, ਪਰ ਜਦੋਂ ਬਹੁਤ ਜਣੇ ਹੋਣ ਉਹਨਾਂ ਦਾ ਮੁਕਾਬਲਾ ਸੰਭਵ ਨਹੀਂ। ਫਿਰ ਇਹ ਹੁੰਦਾ ਕਿ ਗੁਰੀਲਾ ਯੋਧਾ ਵਾਲਾ ਕੰਮ ਹੁੰਦਾ ਕਿ ਮਾਰ ਕੇ ਬੰਦਾ ਭੱਜਦਾ ਹੈ। ਤੇ ਪੰਜਾਬ ਦੇ ਵਿੱਚ ਜਾਂ ਹੋਰ ਜਿੱਥੇ ਮੈਦਾਨੀ ਇਲਾਕੇ, ਉੱਥੇ ਤਾਂ ਸੜਕਾਂ ਸੁੜਕਾਂ ਹੋਰ ਪਾਸੇ ਦੀ ਹੁੰਦਾ ਰਾਹ, ਪਹਾੜਾਂ 'ਚ ਹੁੰਦਾ ਨਹੀਂ। ਇੱਕ ਤਾਂ ਇਹ ਘਟਨਾ ਹੈਗੀ ਆ। ਦੂਜਾ ਇਹ ਹੈ ਕਿ ਹਰ ਗੱਲ ਦੇ ਉੱਤੇ ਹੀ ਅਸੀਂ ਹੀ ਸਹੀ ਹੋਈਏ, ਇਸ ਗੱਲ ਦੀ ਤਾਂ ਕੋਈ ਗਰੰਟੀ ਨਹੀਂ। ਤੀਜੀ, ਸਿੱਧੂ ਸਾਹਿਬ ਬਹੁਤ ਧੰਨਵਾਦ ਜੀ, ਜਗਸ਼ੇਰ ਸਿੰਘ ਸਿੱਧੂ ਹੋਰਾਂ ਦਾ ਸਵਾਲ ਵੀ ਹੈ ਤੇ ਧੰਨਵਾਦ ਵੀ ਹੈ। ਦੂਜੀ ਜਿਹੜੀ ਗੱਲ ਹੈ ਕਿ ਹਿਮਾਚਲ ਦੇ ਬਾਰੇ ਇੱਕ ਪੋਸਟਾਂ ਪਾਈਆਂ ਜਾ ਰਹੀਆਂ ਕੰਗਣਾ ਰਣੌਤ ਤੋਂ ਬਾਅਦ ਜੀ, ਇੱਥੋਂ ਦਾ ਬਾਈਕਾਟ ਕਰ ਦਿਓ, ਹਿਮਾਚਲ ਨਾ ਜਾਓ, ਕਸ਼ਮੀਰ ਚੱਲ ਜਾਓ। ਕਸ਼ਮੀਰ ਕਿਹੜਾ ਫੁੱਲਾਂ ਦੇ ਗੁਲਦਸਤੇ ਲਈ ਖੜ੍ਹੇ ਆ? ਉੱਥੋਂ ਦੇ ਲੋਕ ਚੰਗੇ ਨੇ, ਪਰ ਉੱਥੇ ਹਾਲਾਤ ਹੈ ਜਿਹੜੇ ਉਹ ਬਹੁਤੇ ਚੰਗੇ ਨਹੀਂ ਹੈ। ਆ ਬੀਤੇ ਦਿਨਾਂ 'ਚ ਕਈ ਘਟਨਾਵਾਂ ਹੋ ਕੇ ਹਟੀਆਂ। ਹਾਲਾਂਕਿ ਅਸੀਂ ਫਰਵਰੀ ਦੇ ਅਖੀਰ 'ਚ ਕਸ਼ਮੀਰ ਗਏ ਸੀ, ਬੜਾ ਇੱਜ਼ਤ ਮਾਣ ਮਿਲਿਆ ਉੱਥੋਂ ਦਾ ਆਵਾਮ, ਉੱਥੋਂ ਦੇ ਲੋਕ ਬੜੀ ਮੁਹੱਬਤ ਕਰਦੇ ਆ। ਜੇ ਉੱਥੇ ਜਾਣਾ ਫਿਰ ਪੱਗ ਬੰਨ੍ਹ ਕੇ ਜਾਓ, ਜਦੋਂ ਤੁਸੀਂ ਬੰਨ੍ਹਦੇ ਹੋ ਰੂਟੀਨ 'ਚ, ਕਿਉਂ ਮੈਂ ਉੱਥੇ ਜਾ ਕੇ ਬੰਨ੍ਹੀ, ਕਿਉਂਕਿ ਸਰਦਾਰਾਂ ਦੀ ਜਿਹੜੀ ਇੱਜ਼ਤ ਉਹਨਾਂ ਲੋਕਾਂ ਦੇ ਮਨਾਂ ਦੇ ਵਿੱਚ ਹੈ ਉਹ ਸੱਚੀ ਬਹੁਤ ਆ। ਪਰ ਕਸ਼ਮੀਰ ਤੇ ਹਿਮਾਚਲ ਨੂੰ ਤੁਸੀਂ ਕੋਰਿਲੇਟ ਨਹੀਂ ਕਰ ਸਕਦੇ।
ਜੇ ਬੰਦਾ ਚੰਡੀਗੜ੍ਹੋਂ ਹਿਮਾਚਲ ਜਾਣਾ ਚਾਹੁੰਦਾ ਹੈਗਾ ਤਾਂ ਸ਼ਿਮਲਾ ਨਾਲ ਹੈ, ਕਿੰਨੀ ਕੁ ਦੂਰ ਹੈ, ਕਸੌਲੀ ਉਰਾਂ ਹੀ ਆ ਜਾਂਦਾ, ਹੋਰ ਵੀ ਕੁਮਾਰਹੱਟੀ ਜਾਂ ਕਿਤੇ ਜਾਣਾ, ਤੁਸੀਂ ਹਿੱਲ ਸਟੇਸ਼ਨ 'ਤੇ ਜਾਣਾ, ਤੁਹਾਨੂੰ ਪੰਜਾਹ ਸੱਠ ਕਿਲੋਮੀਟਰ ਜਾਣ ਦੀ ਲੋੜ ਹੈ। ਤੇ ਜੇ ਕਸ਼ਮੀਰ ਜਾਣਾ ਹੈ ਤਾਂ ਪਠਾਨਕੋਟ ਤੋਂ ਵੀ ਤੁਹਾਨੂੰ ਪਤਾ ਤਿੰਨ ਸੌ ਕਿਲੋਮੀਟਰ ਤੋਂ ਗਾਹਾਂ ਜੰਮੂ ਲੰਘ ਕੇ ਕਸ਼ਮੀਰ ਜਦੋਂ ਸ਼ੁਰੂ ਹੁੰਦਾ। ਇੱਕ ਉੱਥੇ ਟ੍ਰੈਫਿਕ ਤੇ ਆਵਾਜਾਈ ਜਿਹੜੀ ਆ ਉਹ ਇੰਨੀ ਕੁ ਪ੍ਰਭਾਵਿਤ ਹੁੰਦੀ ਹੈ ਕਿ ਜਾਮ ਲੱਗਦੇ ਆ ਉੱਥੇ, ਤੁਹਾਨੂੰ ਪੂਰੀ ਜਿਹੜੀ ਹੈ ਸਫ਼ਰ ਦੀ ਤਿਆਰੀ ਹੈ ਉਹ ਉਦੋਂ ਹੀ ਐਂ ਲੱਗਣ ਲੱਗ ਜੂ ਕਿ ਯਾਰ ਇੰਨੀ ਦੂਰ ਅਸੀਂ ਜਾਈਏ ਕਿਵੇਂ, ਲੰਬਾ ਸਫ਼ਰ ਤੇ ਫਿਰ ਜਾਮ ਲੱਗ ਜਾਂਦੇ ਆ ਕਈ ਥਾਵਾਂ ਤੇ, ਇਹੋ ਜਿਹਾ ਕਿ ਖਾਣ ਪੀਣ ਨੂੰ ਕੁਛ ਮਿਲਦਾ ਨਹੀਂ। ਤਾਂ ਸੁਰੱਖਿਆ ਦੇ ਪੱਖੋਂ ਬੇਸ਼ੱਕ ਉੱਥੇ ਪ੍ਰਬੰਧ ਬਹੁਤ ਹੋਏ ਨੇ, ਪਰ ਉੱਥੇ ਜਿਹੜੀਆਂ ਘਟਨਾਵਾਂ ਮਾੜੀਆਂ ਹੋ ਰਹੀਆਂ ਬੀਤੇ ਦਿਨਾਂ ਦੇ ਵਿੱਚ ਹੋਈਆਂ, ਕਿਉਂਕਿ ਇੱਕ ਯਾਤਰੀਆਂ ਨੂੰ ਲਿਜਾਣ ਵਾਲੀ ਬੱਸ ਦੇ ਉੱਤੇ ਅਟੈਕ ਹੁੰਦਾ, ਉਹਦੇ ਚੋਂ ਕਿੰਨੀਆਂ ਜਾਨਾਂ ਚਲੀਆਂ ਗਈਆਂ, ਚਾਰ ਪੰਜ ਤਾਂ ਇੱਕੋ ਪਰਿਵਾਰ ਦੀਆਂ, ਤਿੰਨ ਸਾਲ ਦਾ ਇੱਕ ਬੱਚਾ ਵੀ। ਉਦੋਂ ਪਹਿਲਾਂ ਵੀ ਦੋ ਤਿੰਨ ਘਟਨਾਵਾਂ ਹੋਈਆਂ। ਉਹ ਕੌਣ ਲੋਕ ਨੇ, ਚੱਲ ਅਸੀਂ ਉਹਨਾਂ ਤੇ ਨਹੀਂ ਪੈਂਦੇ ਕਿ ਕੌਣ ਉਹਨੂੰ ਸ਼ਾਂਤ ਰੱਖਣਾ ਚਾਹੁੰਦਾ ਜਾਂ ਅਸ਼ਾਂਤ ਰੱਖਣਾ ਚਾਹੁੰਦਾ, ਪਰ ਕਸ਼ਮੀਰ ਜਾਣ ਦੇ ਵਾਸਤੇ ਸਭ ਤੋਂ ਵੱਡੀ ਤੇ ਸਮੱਸਿਆ ਨਾ ਜਿਹੜੀ ਉਹ ਤੁਹਾਡੇ ਆਉਣ ਜਾਣ ਦੀ ਹੈ। ਬਾਏ ਏਅਰ ਜਾਓਗੇ ਖਰਚੇ ਬਹੁਤ ਨੇ, ਤੇ ਜੇ ਤੁਹਾਡਾ ਬਜਟ ਥੋੜ੍ਹਾ ਹੈਗਾ ਫਿਰ ਤੁਸੀਂ ਹਿਮਾਚਲ ਹੀ ਜਾ ਸਕਦੇ ਹੋ, ਹਿਮਾਚਲ ਨੇੜੇ ਹੈ, ਵਾਪਸ ਆਉਣਾ ਤਾਂ ਵੀ ਸੌਖਾ ਹੈ। ਕਸ਼ਮੀਰ ਜਾਓਗੇ ਦੋ ਦਿਨ ਘੱਟੋ ਘੱਟ ਆਉਣ ਜਾਣ ਦੇ ਚਾਹੀਦੇ ਤੁਹਾਨੂੰ, ਵੈਸੇ ਤਾਂ ਚੌਦਾਂ ਘੰਟੇ ਤਾਂ ਘੱਟੋ ਘੱਟ ਟਾਈਮ ਹੈ ਸ਼੍ਰੀਨਗਰ ਦਾ, ਇੱਥੋਂ ਬਠਿੰਡੇ ਤੋਂ ਲਾ ਲਓ, ਹੋਰਾਂ ਥਾਵਾਂ ਤੋਂ ਲਾ ਲਓ। ਤੇ ਦੂਜਾ ਉੱਥੇ ਹੈ ਜਿਹੜਾ ਹੁਣ ਜਾਮ ਲੱਗਦੇ ਲੱਗਦੇ ਆ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੈ, ਯਾਤਰੂ ਬਹੁਤ ਨੇ ਉੱਥੇ ਆਸੇ-ਪਾਸੇ ਜਾਣ ਵਾਲੇ, ਤਾਂ ਕਰਕੇ ਉੱਥੇ ਜਿਹੜੇ ਬੱਚਿਆਂ ਨੂੰ ਲੈ ਕੇ ਜਾਂਦੇ ਹੋ ਜਦੋਂ, ਜਾਂ ਤੁਹਾਡੇ ਮਨ ਦੇ ਵਿੱਚ ਉਤਸ਼ਾਹ ਹੁੰਦਾ ਕਿ ਘੁੰਮਣ ਚੱਲੇ ਹਾਂ, ਤੇ ਜੇ ਰਾਹ 'ਚ ਹੀ ਜਾਮ ਲੱਗਦੇ ਗਏ ਜਾਂ ਕੁਛ ਹੋਰ ਹੈ, ਫਿਰ ਉੱਥੇ ਅੜਿੱਕੇ ਤੁਹਾਨੂੰ ਉਦੋਂ ਹੀ ਲੱਗਣੇ ਸ਼ੁਰੂ ਹੋ ਜਾਂਦੇ ਆ ਕਿ ਸਵਾਦ ਹੈ ਜਿਹੜਾ ਕਿਰਕਰਾ ਹੋ ਜਾਂਦਾ। ਇਹਦੇ ਉਲਟ ਜਦੋਂ ਆਪਾਂ ਹਿਮਾਚਲ ਜਾਂਦੇ ਹਾਂ ਤਾਂ ਇੱਥੇ ਬਹੁਤੇ ਜਾਮ ਨਹੀਂ ਲੱਗਦੇ। ਇਹ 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 ਗੱਲਾਂ ਵੀ ਇੱਕ ਤੁਹਾਨੂੰ ਮੇਰੇ ਖਿਆਲ 'ਚ ਸੋਚਣੀਆਂ ਚਾਹੀਦੀਆਂ। ਜਗਸ਼ੇਰ ਬਾਈ ਜੀ ਹੋਰਾਂ ਨੇ ਗੱਲ ਇਹ ਵੀ ਵਧੀਆ ਕਹੀ ਹੈ ਕਿ ਮੈਂ ਵੀ ਜਾਂਦਾ ਤੇ ਕੋਈ ਘਟਨਾ ਨਹੀਂ ਹੋਈ, ਇਸ ਲਈ ਅਸੀਂ ਆਪ ਹੀ ਜ਼ਿੰਮੇ, ਬਿਨਾਂ ਸ਼ੱਕ ਸਾਡੀ ਜ਼ਿੰਮੇਵਾਰੀ ਹੁੰਦੀ ਹੈ ਜੀ। ਮੈਂ ਵੀ ਇਸ ਗੱਲ ਨੂੰ ਕਬੂਲਦਾ, ਕਿਉਂਕਿ ਜੇ ਉੱਥੇ ਅਸੀਂ ਹੋਟਲ 'ਚ ਜਾਣਾ, ਜੇ ਉਹਨਾਂ ਨੂੰ ਰਿਸਪੈਕਟ ਦੇ ਨਾਲ ਗੱਲ ਕਰਾਂਗੇ, ਉਹ ਸਾਨੂੰ ਡਬਲ ਰਿਸਪੈਕਟ ਦੇ ਨਾਲ ਗੱਲ ਕਰਦੇ ਆ। ਮੇਰੀ ਆਦਤ ਹੈ, ਮੈਂ ਕਿਸੇ ਢਾਬੇ 'ਤੇ ਜਾਵਾਂ, ਕਿਸੇ ਹੋਟਲ 'ਤੇ ਜਾਵਾਂ, ਮੈਂ ਪਹਿਲਾਂ ਉਸ ਜਿਹੜਾ ਸਰਵਿਸ ਦੇਣ ਵਾਲਾ ਸੱਜਣ ਹੈ ਉਹਦਾ ਨਾਂ ਪੁੱਛ ਲੈਂਦਾ, ਉਦੋਂ ਬਾਅਦ ਉਹਦਾ ਨਾਂ ਲੈ ਕੇ ਬੁਲਾਉਣੇ। ਮੈਂ ਪੱਤਰਕਾਰ ਹਾਂ, ਜੇ ਮੈਨੂੰ ਕੋਈ ਓਏ ਪੱਤਰਕਾਰ ਕਹੂਗਾ, ਪੱਤਰਕਾਰ ਜੀ ਕਹੂਗਾ, ਤਾਂ ਹੋ ਸਕਦਾ ਕਦੇ ਮੈਨੂੰ ਥੋੜ੍ਹਾ ਜਿਹਾ ਠੀਕ ਲੱਗੇ, ਪਰ ਅੰਦਰੋਂ ਤਾਂ ਇੱਕੋ ਹੁੰਦੀ ਹੈ ਨਾ ਯਾਰ ਮੇਰਾ ਕੋਈ ਨਾਂ ਹੈਗਾ, ਸਾਹਿਬ ਜਾਂ ਜੀ ਕਹੇ, ਤਾਂ ਫਿਰ ਵਰਤਾਉਣ ਵਾਲਾ ਜਿਹੜਾ ਜਾਂ ਉਹ ਅਸੀਂ ਉਹਦੇ 'ਤੇ ਵੀ ਰੋਅਬ ਮਾਰਦੇ ਹਾਂ। ਅਸੀਂ ਪੰਜਾਬੀ ਹਾਂ, ਬਸ ਇੱਕੋ ਗੱਲ ਲੈ ਕੇ ਤੁਰਦੇ ਹਾਂ, ਗਾਹਾਂ ਵਾਲਾ ਵੀ ਕੋਈ ਨਾ ਕੋਈ ਕੁਛ ਤਾਂ ਹੁੰਦਾ ਭਾਈ। ਸੋ ਇਹ ਇਹ ਘਟਨਾਵਾਂ ਦੇ ਉੱਤੇ ਮੈਂ ਜਿਹੜੀ ਗੱਲ ਕਰਦਾ ਕਿ ਇੱਕ ਤਾਂ ਫੰਡਿੰਗ ਕਸ਼ਮੀਰ ਦੀ ਤੇ ਹਿਮਾਚਲ ਦੀ। ਕਸ਼ਮੀਰ ਦੇ ਬਾਰੇ ਬੜਾ ਬੜੀਆਂ ਪੋਸਟਾਂ ਪਾਈ ਜਾਂਦੀਆਂ ਕਿ ਜੀ ਇਹਨੂੰ ਡੈਮੇਜ ਕਰ ਦਿਓ ਉੱਥੇ ਹਿਮਾਚਲ ਨੂੰ, ਇਹ ਜਿਵੇਂ ਇੱਥੋਂ ਦਾ ਜਿਹੜਾ ਟੂਰਿਜ਼ਮ ਪ੍ਰਭਾਵਿਤ ਹੋਊਗਾ, ਲੋਕ ਲੋਕਾਂ ਨੂੰ ਸਬਕ ਆ ਜਾਊ। ਕੰਗਣਾ ਰਣੌਤ ਮੈਂਬਰ ਪਾਰਲੀਮੈਂਟ ਬਣ ਗਈ, ਉਹਨੂੰ ਸਬਕ ਸੁਬਕ ਆਉਣ ਵਾਲੀ ਕੋਈ ਗੱਲ ਨਹੀਂ।
ਉਹ ਬਾਬਾ ਕਦੇ ਸਮੱਤ ਬਖਸ਼ੇ ਤਾਂ ਕਹਿਣਾ ਕੀ ਹੈ, ਨਹੀਂ ਉਹ ਬੀਬੀ ਨੇ ਤਾਂ ਜਿੰਨਾ ਹੁਣ ਬੋਲਿਆ ਉਦੋਂ ਕਿਤੇ ਵੱਧ ਬੋਲੂਗੀ, ਉਹਨੂੰ ਲੱਗਦਾ ਇਹ। ਪਰ ਇਹਦੇ ਨਾਲ ਸਾਨੂੰ ਕਸ਼ਮੀਰ ਜਾਣ ਦੀ ਲੋੜ ਨਹੀਂ, ਇਸ ਕਰਕੇ ਨਹੀਂ ਜਾਣ ਦੀ ਲੋੜ। ਊਂ ਤਾਂ ਜਾਓ, ਮੈਂ ਕਹਿਣਾ ਐ ਨਹੀਂ ਵੀ ਕਸ਼ਮੀਰ ਨਹੀਂ ਜਾਣਾ ਚਾਹੀਦਾ, ਪਰ ਤੁਸੀਂ ਹਿਮਾਚਲ ਨੂੰ ਛੱਡ ਕੇ ਕਸ਼ਮੀਰ ਜਾਓਗੇ ਫਿਰ ਉਹਦੀ ਸਥਿਤੀ ਇਹ ਹੈ ਕਿ ਤੁਹਾਡਾ ਬਜਟ ਹੈ ਜਿਹੜਾ ਉਹ ਦੁੱਗਣਾ ਚੌਗਣਾ ਚਾਹੀਦਾ। ਮੈਂ ਬਠਿੰਡੇ ਬੈਠਾ ਤੇ ਮੈਂ ਇੱਥੋਂ ਬੱਸ ਤੇ ਜਾਣਾ ਹੋਵੇ ਤਾਂ ਮੇਰਾ ਮੈਨੂੰ ਪੱਚੀ ਸੌ ਰੁਪਈਆ ਚਾਹੀਦਾ ਇੱਕ ਰਾਤ ਲਾ ਕੇ ਆਉਣ ਨੂੰ ਹਿਮਾਚਲ ਦੇ ਵਿੱਚ। ਸ਼ਾਮ ਤੱਕ ਮੈਂ ਸ਼ਿਮਲੇ ਪਹੁੰਚ ਜਾਊਂਗਾ ਜਾਂ ਹੋਰ ਕੋਈ ਇੱਧਰ ਨੇੜਲੇ ਹੈ, ਕਿਸੇ ਵੀ ਪਾਸੇ ਜਾ ਵੜੀਏ ਆਪਾਂ ਹਿਮਾਚਲ, ਇੰਨੇ ਕੁ ਬਾਰਾਂ ਪੰਦਰਾਂ ਸੌ ਦਾ ਕਮਰਾ ਮਿਲ ਜੂ, ਪੰਜ ਸੱਤ ਸੌ ਦੀ ਰੋਟੀ ਤੇ ਤੜਕੇ ਵਾਪਸ ਫੇਰ ਬੱਸ ਤੇ। ਜੇ ਗੱਡੀ ਦੇ ਉੱਤੇ ਚਾਰ ਜਣੇ ਜਾਂਦੇ ਹੋ, ਅਸੀਂ ਬਹੁਤ ਵਾਰੀ ਦੇਖਿਆ, ਬਾਰਾਂ ਕੁ ਹਜ਼ਾਰ ਰੁਪਈਆ ਲਾ ਕੇ ਖੁੱਲ੍ਹਾ ਖਾਣ ਪੀਣ ਕਰਕੇ ਅਸੀਂ ਦੂਜੇ ਦਿਨ ਵਾਪਸ ਆ ਜਾਂਦੇ ਹਾਂ। ਤੇ ਇਦੋਂ ਵੱਧ ਦਾ ਤੇਲ ਹੈ ਕਸ਼ਮੀਰ 'ਚ ਲੱਗ ਜਾਂਦਾ, ਤੇ ਇੱਕ ਦਿਨ 'ਚ ਤੁਸੀਂ ਵਾਪਸ ਨਹੀਂ ਆ ਸਕਦੇ, ਨਾ ਦੋ ਦਿਨਾਂ 'ਚ ਆ ਸਕਦੇ ਹੋ। ਸੋ ਇਹ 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 ਗੱਲ ਜ਼ਰੂਰ ਸਾਨੂੰ ਚੇਤੇ ਰੱਖਣੀ ਪਊਗੀ ਕਸ਼ਮੀਰ ਦੇ ਮੁਕਾਬਲੇ ਹੈ। ਦੂਜੀ ਗੱਲ ਜਿਹੜੀ ਮੈਂ ਟੂਰਿਜ਼ਮ ਦੇ ਨਾਲ ਜੁੜੀ ਕਹਿਣਾ ਕਿ ਹਿਮਾਚਲ ਸਰਕਾਰ ਨੂੰ ਇਸ ਤੇ ਕਦਮ ਚੱਕਣੇ ਪੈਣਗੇ ਜੇ ਪੰਜਾਬੀਆਂ ਦੇ ਨਾਲ ਜਾਂ ਟੂਰਿਜ਼ਮ ਦੇ ਨਾਲ ਜ਼ਿਆਦਤੀਆਂ ਹੁੰਦੀਆਂ, ਕਿਉਂਕਿ ਉਹਨਾਂ ਦਾ ਸਾਰੇ ਦਾ ਸਾਰਾ ਕੰਮ ਹੈ ਟੂਰਿਜ਼ਮ ਤੇ ਹੈ। ਤਾਂ ਉੱਥੇ ਸਰਕਾਰ ਵੀ ਕਾਂਗਰਸ ਦੀ ਹੈ, ਇਸ ਕਰਕੇ ਬੀਬੀ ਕੰਗਣਾ ਦੇ ਹੱਕ ਦੇ ਵਿੱਚ ਜੇ ਅਸੀਂ ਆਖੀਏ ਕਿ ਉੱਥੋਂ ਦੀ ਸਰਕਾਰ ਸਾਥ ਦੇਊਗੀ, ਇਹੋ ਜਿਹਾ ਕੁਛ ਨਹੀਂ। ਤੇ ਜੇ ਸਾਡੇ ਲੋਕਾਂ ਦੇ ਨਾਲ ਜ਼ਿਆਦਤੀ ਹੋਈ ਜਾਂ ਕੁੱਟਮਾਰ ਹੋਈ, ਚਾਹੇ ਗਲਤੀ ਜਿਹਦੀ ਮਰਜ਼ੀ ਹੈ, ਐਕਸ਼ਨ ਨਹੀਂ ਹੋਏ, ਤਾਂ ਉੱਥੇ ਫਿਰ ਸਰਕਾਰ ਨੂੰ ਐਕਸ਼ਨ ਲੈਣਾ ਪਊਗਾ, ਹੋ ਸਕਦਾ ਲੈ ਵੀ ਲਿਆ ਹੋਵੇ। ਕਾਰਨ ਇਹ ਹੈ ਕਿ ਜੇ ਇੱਕ ਦੋ ਘਟਨਾਵਾਂ ਹੁੰਦੀਆਂ ਤਾਂ ਉੱਥੋਂ ਦੀ ਸਰਕਾਰ ਬਦਨਾਮ ਹੁੰਦੀ, ਉੱਥੋਂ ਦੀ ਪੁਲਿਸ ਬਦਨਾਮ ਹੁੰਦੀ ਹੈ, ਤੇ ਫਿਰ ਉੱਥੇ ਜਾਊਗਾ ਕੌਣ? ਉਹਨਾਂ ਦਾ ਕੰਮ ਟੂਰਿਜ਼ਮ ਤੇ ਹੈ। ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਦੀ ਲੋੜ ਹੈ ਕਿ ਠਰਮੇ ਤੋਂ ਕੰਮ ਲਈਏ। ਹੁਣ ਸਾਡੀ ਸੰਗਤ ਕੀ ਕਰਦੀ ਹੈ, ਬੁਲਟ ਲੈ ਜਾਂਦੇ ਆ ਬਹੁਤੇ ਵਾਰੀ, ਦੂਸਰੇ ਮੋਟਰਸਾਈਕਲ ਵੀ ਹੈ, ਉਹਦੇ ਤੇ ਕਈ ਚੀਜ਼ਾਂ ਤੁਸੀਂ ਲਾ ਨਹੀਂ ਸਕਦੇ ਮੋਟਰਸਾਈਕਲਾਂ ਤੇ, ਕਈ ਚੀਜ਼ਾਂ ਹੋਰ ਹੈਗੇ ਆ ਨਾ। ਕੁਝ ਥਾਵਾਂ ਤੇ ਚਲੋ ਝੰਡਿਆਂ ਦਾ ਰੌਲਾ, ਉਹ ਉਹਦੇ ਤੇ ਗੱਲ ਹੋਣੀ ਚਾਹੀਦੀ ਹੈ ਕਿ ਜੀ ਤੁਸੀਂ ਇਹ ਝੰਡਾ ਲਾਉਣਾ ਚਾਹੁੰਦੇ ਹੋ ਜਾਂ ਨਹੀਂ ਲਾ ਸਕਦੇ, ਉਹ ਇੱਕ ਕਾਨੂੰਨਨ ਤੌਰ ਤੇ ਹਨਾ ਗੱਲ ਅੱਡ ਹੈ। ਪਰ ਬੁਲਟ ਦੇ ਉੱਤੇ ਪਟਾਕੇ ਪਾਉਣੇ, ਰੌਲਾ ਪਾਉਣਾ, ਦਾਰੂ ਪੀ ਕੇ ਅੜਦੁੰਗ ਮਚਾਉਣੀ। ਤੁਸੀਂ ਜਦੋਂ ਖਜਿਆਰ ਨੂੰ ਜਾਂਦੇ ਹੋ ਤਾਂ ਖਜਿਆਰ ਤੋਂ ਗਾਹਾਂ ਕਾਲਾ ਟਾਪ ਆਉਂਦਾ, ਤੇ ਸੜਕ ਦੇ ਉੱਤੇ ਹੁਣ ਵੀ ਤੁਸੀਂ ਦੇਖ ਲਿਓ, ਪਹਿਲਾਂ ਵੀ ਘਟਨਾਵਾਂ ਦੇਖੀਆਂ ਹੋਣਗੀਆਂ, ਉੱਥੇ ਲੋਕ ਆ ਜਿਹੜੇ ਸੜਕਾਂ ਤੇ ਖੜੇ, ਪੰਜਾਬੀ ਹੁੰਦੇ ਆ ਖਾਸ ਕਰਕੇ, ਹੋਰ ਬਾਹਰੋਂ ਬਾਕੀ ਨਹੀਂ, ਦਾਰੂ ਪੀਂਦੇ ਆ। ਮੈਂ ਇਹ ਨਹੀਂ ਕਹਿੰਦਾ ਨਾ ਪੀਓ, ਹਰੇਕ ਦਾ ਆਪਦਾ ਸਿਸਟਮ ਹੈ। ਤੁਸੀਂ ਦਿਨ ਵੇਲੇ ਕਾਰ ਦੇ ਡੈਸ਼ਬੋਰਡ ਦੇ ਉੱਤੇ ਦਾਰੂ ਦੀ ਬੋਤਲ ਰੱਖ ਕੇ ਪੈਗ ਲਾਉਂਗੇ, ਕਿੰਨੀ ਕੁ ਸਿਆਣਪ ਹੈ? ਜਾਂ ਗੱਡੀਆਂ ਦੇ ਉੱਤੇ ਚੜ੍ਹ ਕੇ ਭੰਗੜੇ ਪਾਉਂਗੇ, ਕਿੰਨੀ ਕੁ ਸਿਆਣਪ ਹੈ? ਤੇ ਜਿਹੜਾ ਇਹੋ ਜਿਹਾ ਕੁਛ ਕਰ ਸਕਦਾ, ਉਹ ਰਾਹ ਜਾਂਦੇ ਕਿਸੇ ਕੁੜੀ ਨੂੰ ਜਾਂ ਕਿਸੇ ਜਨਾਨੀ ਨੂੰ ਪੁੱਠਾ ਸਿੱਧਾ ਨਹੀਂ ਬੋਲਦਾ ਹੋਊ, ਕਿਉਂਕਿ ਮੈਨਰਸ ਹੀ ਹੁੰਦੇ ਆ ਨਾ। ਠੀਕ ਹੈ ਕਿ ਮਨ ਦੇ ਵਿੱਚ ਹਰੇਕ ਦੇ ਕੁਛ ਨਾ ਕੁਛ ਹੁੰਦਾ, ਪਰ ਜਿਹੜਾ ਗੁੱਭ ਘਲਾੜ ਤੁਸੀਂ ਉੱਥੇ ਖਾ ਪੀ ਕੇ ਕੱਢਦੇ ਹੋ ਜਾਂ ਕੁਛ ਹੋਰ ਹੈ, ਆਈ ਟੀਜ਼ਿੰਗ ਵਾਲੇ ਮਾਮਲੇ ਦੇ ਵਿੱਚ ਅਸੀਂ ਕਿੰਨਾ ਕੁ ਪਿੱਛੇ ਹਾਂ। ਸੋ ਇਹ ਚੀਜ਼ਾਂ ਦੇ ਉੱਤੇ ਸਾਨੂੰ ਗੱਲ ਤਾਂ ਕਰਨੀ ਪਊ, ਸੰਵਾਦ ਤਾਂ ਰਚਾਉਣਾ ਪਊ। ਅੱਜ ਆਪਾਂ ਦੋ ਗੱਲਾਂ ਕੀਤੀਆਂ ਨੇ।
ਪਹਿਲੀ ਇਹ ਟੋਚਣਾ ਵਾਲੇ ਮਾਮਲੇ ਦੇ ਵਿੱਚ ਜਾਂ ਆਹ ਜਿਹੜੀਆਂ ਖੇਡਾਂ ਹੁੰਦੀਆਂ, ਇਹਦੇ ਤੇ ਜ਼ਿੰਮੇਵਾਰ ਇਕੱਲੇ ਉਹ ਥੋੜ੍ਹਾ ਹੈ ਜਿਹੜੇ ਉੱਥੇ ਟਰੈਕਟਰ ਲੈ ਕੇ ਆ ਜਾਂਦੇ ਆ, ਪ੍ਰਬੰਧਕ ਵੀ ਆ, ਉਹਨਾਂ ਦੇ ਸਪਾਂਸਰ ਵੀ ਆ, ਕਿਉਂਕਿ ਕੋਈ ਕੈਨੇਡਾ ਬੈਠਾ, ਕੋਈ ਅਮਰੀਕਾ ਬੈਠਾ, ਅਗਲਾ ਹੁਣ ਤਾਂ ਚਲੋ ਥੋੜ੍ਹਾ ਜਿਹਾ ਆਰਥਿਕ ਮੰਦਹਾਲੀ ਉੱਧਰ ਆ ਗਈ, ਉੱਧਰੋਂ ਵਾਧੂ ਪੈਸੇ ਆਉਂਦੇ ਨੇ ਤੇ ਸਾਡੇ ਬੰਦੇ ਆ ਫਿਰ ਜਦੋਂ ਪੈਸੇ ਦਿੰਦੇ ਉਦੋਂ ਐਂ ਨਹੀਂ ਪੁੱਛਦੇ ਕਿ ਵਰਤੇ ਕਿੱਥੇ ਜਾਣੇ ਆ। ਕੱਲ੍ਹ ਹੀ ਮੈਨੂੰ ਮਨਿੰਦਰ ਨੇ ਬੜੀ ਸੋਹਣੀ ਗੱਲ ਆਖੀ, ਰਾਤ ਅਸੀਂ ਬੈਠੇ ਸੀਗੇ, ਕੱਲ੍ਹ ਮੈਂ ਜੀਰੇ ਦੇ ਇੱਕ ਸਕੂਲ 'ਚ ਜਾ ਕੇ ਆਇਆ। ਜਗਸ਼ੇਰ ਬਾਈ ਜੀ, ਉਹ ਜਿਹੜੇ ਅਧਿਆਪਕ ਨੇ, ਅੱਜ ਉਹਨਾਂ ਦੀ ਇੰਟਰਵਿਊ ਵੀ ਸ਼ਾਮ ਨੂੰ ਪਾਵਾਂਗੇ, ਤਾਂ ਉਹ ਅਧਿਆਪਕ ਸਾਹਿਬ ਨੇ ਮਿਸਟਰ ਰਕੇਸ਼ ਸ਼ਰਮਾ, ਦੋ ਲੱਖ ਅੱਸੀ ਹਜ਼ਾਰ ਰੁਪਈਆ ਉਹਨਾਂ ਨੇ ਥੋੜ੍ਹੇ ਦਿਨ ਪਹਿਲਾਂ ਆਪਦੀ ਜੇਬ ਦੇ ਵਿੱਚੋਂ ਉਹਨਾਂ ਕੁੜੀਆਂ ਦੇ ਵਾਸਤੇ ਲਾਇਆ, ਕਿਉਂਕਿ ਉਹ ਗਰਲਸ ਸਕੂਲ ਹੈ, ਜਿਹੜੀਆਂ ਨੇ ਮੈਟ ਦੇ ਵਿੱਚ ਟੌਪ ਕੀਤਾ ਸਕੂਲ ਚੋਂ ਨਹੀਂ ਸਟੇਟ ਚੋਂ, ਜਿਨ੍ਹਾਂ ਦਾ ਨਾਂ ਹੈ ਅਠਾਨਵੇਂ ਪਰਸੈਂਟ, ਨੜਿਨਵੇਂ ਪਰਸੈਂਟ, ਸਤਾਨਵੇਂ ਪਰਸੈਂਟ ਨੰਬਰ ਵਾਲੀਆਂ ਕੁੜੀਆਂ, ਅੱਠਵੀਂ ਦੀਆਂ, ਦਸਵੀਂ ਦੀਆਂ, ਜਿੱਥੇ ਜਿੱਥੇ ਬੋਰਡ ਸੀਗਾ, ਹੁਣ ਅੱਠਵੀਂ ਦਾ ਸ਼ਾਇਦ ਖਤਮ ਹੈ। ਤਾਂ ਉਹਨਾਂ ਨੂੰ ਉਹਨਾਂ ਨੇ ਆਪਦੀ ਜੇਬ ਦੇ ਵਿੱਚੋਂ ਪੈਸੇ ਖਰਚ ਕੇ ਕੰਮ ਕੀਤਾ। ਕੱਲ੍ਹ ਮੈਨੂੰ ਮਨਿੰਦਰ ਕਹਿੰਦਾ ਵੀ ਦੇਖੋ ਇੱਕ ਤਾਂ ਇਹ ਟੀਚਰ ਹੈ, ਇੱਕ ਆਪਣੇ ਵਾਲੇ ਛਬੀਲਾਂ ਲਾਈ ਜਾਂਦੇ। ਮੈਂ ਉਹ ਕਿਵੇਂ? ਕਹਿੰਦਾ ਇੱਕ ਸਾਡੇ ਪਿੰਡ ਛਬੀਲ ਲੱਗੀ ਸੀ, ਇੱਕ ਜਣਾ ਹੋਰ ਦੂਜੇ ਦਿਨ ਪੈਸੇ ਮੰਗਣ ਆ ਗਿਆ ਵੀ ਆਪਾਂ ਅੱਡ ਲਾਉਣੀ ਹੈ। ਮੈਂ ਛਬੀਲਾਂ ਦੇ ਹੱਕ ਦੇ ਵਿੱਚ ਵੀ ਨਹੀਂ ਆ, ਪਾਣੀ ਦੇ ਹੱਕ 'ਚ ਜ਼ਰੂਰ ਆ। ਕਿ ਬਾਬਾ ਜੀ ਦਾ ਦਿਹਾੜਾ ਚੱਲਦਾ ਹੈ ਤੇ ਮੈਂ ਗੱਲ ਵੈਸੇ ਆਉਣ ਵਾਲੇ ਦਿਨਾਂ 'ਚ ਕਰੂੰਗਾ। ਇੱਕ ਦਿਨ ਤਾਂ ਇਹ ਹੈ ਕਿ ਅਸੀਂ ਸੜਕਾਂ ਦੇ ਉੱਤੇ ਲੋਕਾਂ ਨੂੰ ਲੰਘਣ ਨਹੀਂ ਦਿੰਦੇ, ਇੰਨਾ ਪਾਣੀ ਹੁੰਦਾ, ਮਿੱਠਾ ਪਾਣੀ ਪਿਆ ਪਿਆ ਰੋਕੀ ਜਾਂਦੇ। ਜੇ ਇਹੀ ਹੋਵੇ ਕਿ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੋਂ ਸ਼ੁਰੂ ਹੋ ਜੇ ਵੀ ਸਰਦੀ ਦੇ ਵਿੱਚ ਚਾਹ ਦਾ ਲੰਗਰ ਹੈ, ਜਦੋਂ ਗਰਮੀ ਆ ਗਈ ਅਸੀਂ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਤੇਗ ਬਹਾਦਰ ਆਪਣੇ ਅਰਜਨ ਦੇਵ ਜੀ ਦੀ ਗੱਲ ਕਰਨੀ ਹੈ, ਉਹਨਾਂ ਵਾਲਾ ਕੰਸੈਪਟ ਅੱਗੇ ਲੈ ਕੇ ਜਾਣਾ, ਤਾਂ ਅਸੀਂ ਉਸ ਦਿਨ ਤੋਂ ਕਿਉਂ ਨਹੀਂ ਸ਼ੁਰੂ ਕਰ ਦਿੰਦੇ ਕਿ ਜਾਂ ਦੋ ਜਾਂ ਤਿੰਨ ਮਹੀਨੇ ਆ ਪੀਣ ਵਾਲਾ ਸ਼ੁੱਧ ਪਾਣੀ ਹੀ ਦੇਈ ਜਾਈਏ ਬੋਤਲਾਂ 'ਚ ਪਾ ਪਾ ਕੇ। ਇੱਕ ਦਿਨ ਤਾਂ ਅਸੀਂ ਠੰਡਾ ਪਿਆਈ ਜਾਂਦੇ ਹਾਂ, ਦੂਜੇ ਦਿਨ ਉਸੇ ਥਾਂ ਦੇ ਉੱਤੇ ਫੋਕਾ ਪਾਣੀ ਵੀ ਨਹੀਂ ਹੁੰਦਾ। ਸੋ ਇਸ ਪਾਸੇ ਨੂੰ ਸਾਨੂੰ ਸੋਚਣਾ ਪਊਗਾ। ਗੱਲਾਂ ਤਾਂ ਕੌੜੀਆਂ ਨੇ, ਪਰ ਕੌੜੀਆਂ ਗੱਲਾਂ ਕੌੜ ਤੁੰਮੇ ਵਰਗੀਆਂ ਚੀਜ਼ਾਂ ਕਦੇ ਨਾ ਕਦੇ ਕੰਮ ਦਿੰਦੀਆਂ। ਸੋ ਅੱਜ ਇੰਨਾ ਕੁ, ਥੋੜ੍ਹੀ ਦੇਰ ਬਾਅਦ ਕਿਉਂਕਿ ਦੁਬਾਰਾ ਸਾਢੇ ਸੱਤ ਵਜੇ ਇੰਡੀਆ ਦੇ ਸਮੇਂ ਦੇ ਮੁਤਾਬਕ ਅਸੀਂ ਫੇਰ ਤੁਹਾਡੇ ਨਾਲ ਜੁੜਦੇ ਹਾਂ ਤੇ ਉਦੋਂ ਗੱਲ ਕਰਾਂਗੇ ਟੈਰੋ ਕਾਰਡ ਦੀ, ਕਿਉਂਕਿ ਮੈਂ ਜਿਹੜੀਆਂ ਦੋ ਤਿੰਨ ਹੈਗੀਆਂ ਨਾ ਥਿਉਰੀਆਂ, ਉਹਨਾਂ ਦੇ ਉੱਤੇ ਇਹਨਾਂ ਦੇ ਵਿੱਚ ਮਾਹਰ ਲੈ ਕੇ ਆਉਣਾ। ਇੱਕ ਨਿਊਮੈਰੋਲੋਜੀ, ਅੰਕਾਂ ਦਾ ਗਣਿਤ, ਕਿ ਉਹ ਤੁਹਾਡੀ ਜ਼ਿੰਦਗੀ ਦੇ ਉੱਤੇ ਕਿਹੋ ਜਿਹਾ ਪ੍ਰਭਾਵ ਪਾਉਂਦਾ। ਦੂਸਰਾ ਇਹ ਜਿਹੜੀ ਹੈਗੀ ਹੈ ਟੈਰੋ ਕਾਰਡ ਰੀਡਿੰਗ। ਹੁਣ ਤੋਂ ਤਕਰੀਬਨ ਅੱਧੇ ਘੰਟੇ ਬਾਅਦ ਜਿੰਨੇ ਸੱਜਣ ਸਾਡੇ ਨਾਲ ਜੁੜੇ ਹੋ ਤੇ ਹੋਰ ਜਿਹੜੇ ਵੀ ਜੁੜਨਗੇ, ਅਸੀਂ ਆਸਟ੍ਰੇਲੀਆ ਤੋਂ ਹਰਪ੍ਰੀਤ ਕੌਰ ਟੈਰੋ ਰੀਡਰ ਨੇ, ਟੈਰੋ ਕਾਰਡ ਰੀਡਰ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤੁਹਾਡੀ ਡੇਟ ਆਫ ਬਰਥ ਤੁਸੀਂ ਦੱਸਣੀ ਹੈ, ਕਾਲ ਖੁੱਲ੍ਹੀ ਹੋਊਗੀ। ਉਹਦੇ ਨਾਲ ਜੁੜੀਆਂ ਗੱਲਾਂ ਤੁਹਾਡੀ ਜ਼ਿੰਦਗੀ ਦੇ ਨਾਲ ਕਿ ਅੰਕ ਗਣਿਤ ਕੀ ਹੈ ਜਾਂ ਇਹ ਟੈਰੋ ਕਾਰਡ ਰੀਡਿੰਗ ਕੀ ਹੈ, ਇਹ ਸਾਰੀਆਂ ਚੀਜ਼ਾਂ ਕਰਾਂਗੇ।
ਵਹਿਮ ਭਰਮ ਨਹੀਂ ਹੈ, ਤੁਹਾਨੂੰ ਕੋਈ ਗੱਲ ਚੰਗੀ ਲੱਗੇ ਤਾਂ ਵੀ ਠੀਕ ਹੈ, ਨਾ ਚੰਗੀ ਲੱਗੇ ਤਾਂ ਵੀ ਉੱਥੇ ਹੈ। ਸੋ ਇਹ ਸਾਰੀਆਂ ਗੱਲਾਂ ਦੇ ਉੱਤੇ ਗੱਲਬਾਤ ਆਪਾਂ ਕਰਾਂਗੇ। ਤੇ ਇੱਧਰੋਂ ਬਾਈ ਰਾਣਾ ਗੁਰਵਿੰਦਰ ਹੋਰਾਂ ਦਾ ਜਿਹੜਾ ਮੈਸੇਜ ਹੈ ਪੜ੍ਹ ਕੇ ਮੈਂ ਗੱਲ ਨੂੰ ਨਿਬੇੜਦਾ। ਤੇ ਬਾਈ ਜੀ ਹੋਰਾਂ ਨੇ ਲਿਖਿਆ ਹੈ ਕਿ ਸਿੱਧੂ ਸਾਹਿਬ, ਪਿਛਲੇ ਸਾਲ ਮਨੀਕਰਨ ਸਾਹਿਬ ਬਹੁਤ ਵੱਡੀ ਲੜਾਈ ਹੋਈ ਸੀ, ਉਹਦੇ ਵਿੱਚ ਕਸੂਰ ਆਪਣੇ ਵਾਲਿਆਂ ਦੀ ਹੁੱਲੜਬਾਜੀ ਦਾ ਸੀ, ਮੋਟਰਸਾਈਕਲ ਭਜਾਉਂਦੇ ਸੀ ਬਾਜ਼ਾਰਾਂ ਦੇ ਵਿੱਚ। ਬਸ ਅਸੀਂ ਮੰਨਣਾ ਨਹੀਂ। ਜੇ ਤੁਸੀਂ ਵੀ ਇਹ ਗੱਲ ਉਦੋਂ ਵੀ ਕਰੀ ਹੋਵੇ ਤਾਂ ਲੋਕ ਤੁਹਾਨੂੰ ਗਾਲਾਂ ਕੱਢਣਗੇ। ਮੇਰੇ ਵਰਗਿਆਂ ਨੂੰ ਤਾਂ ਕੱਢ ਹੀ ਦਿੰਦੇ ਆ ਵੀ ਮੈਂ ਵਾਲ ਕੱਟਿਆ ਨਾ, ਤਾਂ ਫਿਰ ਜੇ ਵਾਲ ਕੱਟਿਆ ਤਾਂ ਫਿਰ ਉਹਨਾਂ ਨੂੰ ਐਂ ਲੱਗਦਾ ਹੁੰਦਾ ਕਿ ਇਹ ਵਿਰੋਧੀ ਹੈ। ਹਾਲਾਂਕਿ ਕੌਣ ਕਿਹਦਾ ਹਮਾਇਤੀ ਹੈ, ਕੌਣ ਕਿਹਦਾ ਵਿਰੋਧੀ ਹੈ, ਇੱਥੇ ਸਮਝ ਹੀ ਨਹੀਂ ਆਉਂਦੀ, ਸਿਆਸਤ ਹੈ। ਪਰ ਸਾਨੂੰ ਇਸ ਪਾਸੇ ਬਾਈ ਜੀ ਤੁਰਨਾ ਪਊਗਾ, ਸੋਚਣਾ ਪਊਗਾ। ਤੇ ਜੇ ਨਾ ਸੋਚਿਆ, ਆਪਦੇ ਧੀਆਂ ਪੁੱਤ ਆ ਜਿਹੜੇ, ਉਹਨਾਂ ਦਾ ਨੁਕਸਾਨ ਅਸੀਂ ਇੱਥੇ ਵੀ ਕਰਾਈ ਜਾਂਦੇ, ਵਿਦੇਸ਼ 'ਚ ਵੀ ਹੋ ਰਿਹਾ ਹੈ, ਕਿਉਂਕਿ ਫੁਕਰਾਪੰਥੀ ਸਾਡੇ ਸੁਭਾਅ ਦੇ ਵਿੱਚ ਸ਼ਾਮਲ ਹੋ ਗਈ ਹੈ। ਮੈਂ ਆਪ ਦੀ ਇੱਕ ਗੱਲ ਦੱਸ ਦਿਆਂ, ਕਿਉਂਕਿ ਗੱਲ ਤਾਂ ਲੰਬੀ ਹੁੰਦੀ ਹੈ। ਅਸੀਂ ਬਠਿੰਡੇ ਸੌ ਫੁੱਟ ਚੌਂਕ ਦੇ ਉੱਤੇ ਖੜਦੇ ਹੁੰਦੇ ਸੀ, ਅਠਾਨਵੇਂ, ਨੜਿਨਵੇਂ, ਦੋ ਹਜ਼ਾਰ ਪੰਜ ਤੱਕ ਹੀ ਖੜਦਾ ਰਿਹਾ। ਉੱਥੇ ਟਿਕਾਣਾ ਹੁੰਦਾ ਸੀ ਮੇਰਾ, ਉਦੋਂ ਮੈਂ ਮਿਊਜ਼ਿਕ ਟਾਈਮ 'ਚ ਪੱਤਰਕਾਰ ਹੁੰਦਾ ਸੀ, ਸਾਹਮਣੇ ਹੀ ਸਾਡੇ ਬੈਠਣ ਦਾ ਸੀ। ਉੱਥੇ ਜਦੋਂ ਸੌ ਫੁੱਟ ਸੜਕ ਤੋਂ ਆਉਣੇ ਹੋ, ਬੀਬੀ ਵਾਲਾ ਰੋਡ ਤੇ ਚੜ੍ਹਦੇ ਹੋ, ਜੇ ਤਾਂ ਬਠਿੰਡੇ ਵੱਲ ਨੂੰ, ਇੱਧਰ ਬੀਬੀ ਵਾਲੇ ਪਿੰਡ ਵੱਲ ਨੂੰ ਆਉਣਾ ਤਾਂ ਸੌ ਫੁੱਟ ਸੜਕ ਨੇ ਇੱਕ ਕੱਟ ਜਿਹਾ ਬਣਿਆ। ਉੱਥੇ ਇੱਕ ਮੇਰੇ ਮਿੱਤਰ ਦੀ ਦੁਕਾਨ ਸੀ, ਕਮਲ ਮਿਊਜ਼ਿਕ। ਉੱਥੇ ਇੱਕ ਟਰੱਕ ਵਾਲਾ ਬੰਦਾ ਹਾਰਨ ਮਾਰੀ ਜਾਵੇ, ਅਸੀਂ ਤਿੰਨ ਜਣੇ ਦੁਕਾਨ ਦੇ ਵਿੱਚ ਬੈਠੇ। ਦੁਕਾਨ ਵਾਲਾ ਬਾਈ ਕਹਿੰਦਾ, ਉਹ ਤੇਰਾ ਦਿਮਾਗ ਖਰਾਬ ਹੈ? ਟਰੱਕ ਵਾਲਾ ਕਹਿੰਦਾ ਹਾਂ, ਕਿਉਂਕਿ ਵਿੱਚੋਂ ਦਿਸਦਾ ਸੀਗਾ, ਉਦੋਂ ਸ਼ੀਸ਼ਾ ਨਹੀਂ ਲੱਗਿਆ ਸੀ। ਕਹਿੰਦਾ ਠੀਕ ਕਰੀਏ, ਆ ਜਾਓ। ਕਹਿੰਦਾ ਅਸੀਂ ਤਾਂ ਹਜੇ ਬੈਠੇ ਸੀ ਤੇ ਗਾਹਾਂ ਵਾਲੇ ਨੇ ਰਾੜ ਚੱਕ ਲਿਆ, ਟਰੱਕ ਵਾਲੇ ਨੇ। ਮੈਂ ਹੱਥ ਜੋੜੇ, ਮੈਂ ਬਾਈ ਜੀ ਜਾਓ, ਗਲਤੀ ਹੋ ਗਈ। ਉਹਨੇ ਗੇਅਰ ਪਾਇਆ, ਮੈਂ ਝਾਕਦਾ ਝਾਕਦਾ ਲੰਘ ਗਿਆ। ਮੈਨੂੰ ਕਮਲ ਕਹਿੰਦਾ ਤੂੰ ਨਾਲ ਨਹੀਂ ਲੱਗਿਆ। ਮੈਂ ਕਿਹਾ ਬਾਈ ਗੱਲ ਇਹ ਸੁਣ, ਇਹ ਟਰੱਕ ਵਾਲਾ ਹੈ, ਆਪਣੇ ਵਾਲੇ ਪੰਜਾਬ ਵਾਲੇ ਟਰੱਕਾਂ ਵਾਲਿਆਂ ਦੀ ਗੱਲ ਕਰਦਾ, ਵੀ ਇਹਨੇ ਲੜਨਾ ਹੀ ਆ, ਜਿਹੜਾ ਰਾੜ ਨੂੰ ਹੱਥ ਪਾ ਲਿਆ ਇਹਨੇ ਤਾਂ ਗਾਂਹ ਅਗਲੇ ਮੋੜ ਤੇ ਕਿਸੇ ਨਾ ਕਿਸੇ ਤੋਂ ਖਾ ਲੈਣੀ ਆ। ਜੇ ਇੱਥੇ ਲਿਆ ਕੇ ਇਹਨੇ ਆਪਣੇ ਮਾਰ ਦੇਣਾ ਸੀ, ਆਪਾਂ ਨੂੰ ਤਾਂ ਸਾਰੇ ਜਾਂਦੇ ਚੌਂਕ ਜੀ ਸੁਖਨੈਬ ਵਰਗਿਆਂ ਨੂੰ ਕੋਈ ਬੰਦਾ ਕੁੱਟ ਗਿਆ, ਤੇ ਜੇ ਆਪਾਂ ਉਹਦੇ ਮਾਰਦੇ ਆਪਾਂ ਇੱਕ ਟਰੱਕ ਵਾਲੇ ਨੂੰ ਵੀ ਕੁੱਟਣਾ ਸੀ, ਕਿਸੇ ਨੂੰ ਨਹੀਂ ਪਤਾ ਹੋਣਾ ਸੀ ਕੀ ਹੈ। ਉਹ ਲੜਾਈ ਸਾਡੀ ਟਲ ਗਈ ਸੀ। ਅੱਜ ਵੀ ਗੱਲਾਂ ਕਰਦੇ ਹੁੰਦੇ, ਆਹੀ ਗੱਲ ਜਿਹੜੀ ਮੈਂ ਕੀਤੀ ਹੈ ਕਿ ਮੈਂ ਖੁਦ ਉਹਨੂੰ ਕਿਹਾ, ਮੈਂ ਕਿਹਾ ਬਾਈ ਜੀ ਗਲਤੀ ਹੋ ਗਈ। ਮੈਨੂੰ ਕਹਿੰਦਾ ਤੂੰ ਗਲਤ ਨਹੀਂ ਹੈ। ਮੈਂ ਇਹਨੇ ਤਾਂ ਅਗਲੇ ਚੌਂਕ ਤੇ ਆਪਦੀ ਗਲਤੀ ਦਾ ਨਤੀਜਾ ਭੁਗਤ ਲੈਣਾ, ਕਿਉਂਕਿ ਕਿਸੇ ਹੋਰ ਨਾਲ ਪੰਗਾ ਪੈ ਜੂ, ਉਦੋਂ ਸਿਆਣਾ ਟੱਕਰ ਜੂ। ਤੇ ਸਾਡੀ ਸਿਆਣਪ ਹੈ ਜਿਹੜੀ ਉਹ ਬਿਲਕੁਲ ਕਿਤੇ ਨਾ ਕਿਤੇ ਬਚਾ ਕੇ ਰੱਖਣ ਦੀ ਲੋੜ ਹੈ। ਤੇ ਖੈਰ ਮੈਂ ਅੱਧੇ ਘੰਟੇ ਬਾਅਦ ਫੇਰ ਜੁੜਦਾ ਜੀ, ਤੇ ਉਸ ਤੋਂ ਬਾਅਦ ਅੱਜ ਕਈ ਚੀਜ਼ਾਂ ਸਾਰੇ ਦਿਨ ਦੇ ਵਿੱਚ ਤੁਸੀਂ ਇਹ ਚੈਨਲ ਨੂੰ ਦੇਖਦੇ ਰਹੋ, ਤੁਹਾਡੇ ਵਾਸਤੇ ਯਕੀਨਨ ਮੋਟੀਵੇਸ਼ਨਲ ਚੀਜ਼ਾਂ ਹੋਣਗੀਆਂ, ਤੁਹਾਡੀ ਰੂਹ ਨੂੰ ਝੰਜੋੜਾ ਦੇਣ ਵਾਲੀਆਂ ਹੋਣਗੀਆਂ, ਤੁਹਾਡੀ ਜਿਹੜੀ ਮਾਨਸਿਕ ਸ਼ਾਂਤੀ ਹੈ ਉਹਦੇ 'ਚ ਹੋਰ ਵਾਧਾ ਹੋਊਗਾ। ਹਾਂ, ਕੁਛ ਲੋਕ ਅਸ਼ਾਂਤ ਹੋਣਗੇ ਜਿਹੜਿਆਂ ਨੂੰ ਲੱਗਦਾ ਕਿ ਯਾਰ ਇਹ ਚੰਗੀਆਂ ਗੱਲਾਂ ਕਾਹਤੋਂ ਕਰਦੇ। ਫਿਰ ਮਿਲਦੇ ਹਾਂ, ਰੱਬ ਰਾਖਾ।